ਆ ਜਾ।
ਕੀ ਗੱਲ ਬੁੜੀਏ, ਇੱਥੇ ਬਹਿ ਗਈ ਤੂੰ? ਕੰਮ ਧੰਦਾ ਹੋ ਗਿਆ ਸਾਰਾ?
ਸਾਰਾ ਕੰਮ ਕਰਤਾ ਮੈਂ, ਕੰਮ ਕਰਕੇ ਬੈਠੀ ਆ।
ਅੱਛਾ, ਤੇ ਉਹ ਗੋਹਾ ਕੂੜਾ ਦੇਖੀ, ਉਹ ਕੌਣ ਸੁੱਟ ਕੇ ਆਊਗਾ?
ਉਹ ਤਾਂ ਹੁਣ ਦੁਬਾਰੇ ਹੋ ਗਿਆ, ਕੋਈ ਨਾ ਆਥਣੇ ਇਕੱਠਾ ਸਿੱਟ ਦੂੰਗੀ।
ਦੇਖ ਲੈ।
ਹੋਰ ਸ਼ਿੰਦਰੋ, ਕੀ ਹਾਲ ਚਾਲ ਹੈ ਫਿਰ ਤੇਰਾ?
ਵਧੀਆ।
ਹਾਲ ਤਾਂ ਬੁਰਾ ਹਾਲ ਹੀ ਹੈ। ਕਿਉਂ ਮੈਡਮ ਜੀ?
ਕਿਉਂ ਦੂਜਿਆਂ ਨੂੰ ਚਿਹੜਾਂ ਕਰਦੀ ਹੁੰਦੀ ਸੀ, ਹੈਂ? ਹੁਣ ਪਤਾ ਲੱਗਦਾ ਨਾ, ਕਰਨੀਆਂ ਭਰਨੀਆਂ ਐ ਮੂਹਰੇ ਆਉਂਦੀਆਂ।
ਬੋਲ ਹੁਣ, ਬੋਲਤੀ ਬੰਦ ਹੋ ਗਈ। ਆਏ ਨਹੀਂ ਫਿਰ ਤੇਰਾ ਪੁੱਤ ਮੁੜ ਕੇ
ਆ ਜਾਊਗਾ, ਕੋਈ ਨਹੀਂ।
ਆ ਜਾਊਗਾ। ਜੈ ਜੇ ਤੇਰੇ ਲੱਛਣ ਸੀ ਨਾ, ਉਹ ਨੀ ਉਹ ਮੁੜ ਕੇ ਆਉਂਦਾ।
ਲੈ ਆ ਜੂਗਾ। ਕਿਉਂ ਨਾਨਕਿਆਂ ਦੇ ਗਿਆ ਆਉਣ ਨੂੰ, ਉੱਥੇ ਗਿਆ ਰੱਬ ਕਰ।
ਹਾਂ, ਕਿਉਂ ਬੋਲਦੀ ਐ? ਸੁੱਖੀ ਸਾਂਦੀ ਮੇਰੇ ਪੁੱਤ ਨੂੰ।
ਹੂੰ
ਜਦੋਂ ਮੇਰੇ ਪੁੱਤ ਦਾ ਦਾਣਾ ਪਾਣੀ ਇਸ ਘਰ ਦਾ ਲਿਖਿਆ ਹੋਇਆ, ਉਹ ਆ ਜਾਊਗਾ, ਆਊਗਾ ਮੇਰਾ ਪੁੱਤ।
ਹੂੰ ਨੀ ਦਾਣਾ ਪਾਣੀ ਤਾਂ ਕਾਲੇ ਦੇ ਪੁੱਤ ਦਾ ਵੀ ਲਿਖਿਆ ਹੋਇਆ ਸੀ, ਜਿਹੜਾ ਤੂੰ ਅੰਦਰ ਹੀ ਮਰਵਾਤਾ, ਉਹਨੇ ਜੱਗ ਵੀ ਨਹੀਂ ਦੇਖਿਆ। ਕੀੜੇ ਪੈਣਗੇ ਤੇਰੇ ਕੀੜੇ।
ਬੋਲ ਹੁਣ, ਇਹਦੀ ਤਾਂ ਬੋਲਤੀ ਓ ਬੰਦ ਹੋ ਗਈ ਮਾਂ। ਹੁਣ ਦੇਖੀ ਤਾਂ ਸਹੀ,
ਬੋਲਣ ਬੋਲਣ ਜੋਗੀ ਰਹੀ ਨਹੀਂ, ਬੋਲੂਗੀ ਕੀ ਇਹ? ਹਾਂ,
ਇਹਨੇ ਤਾਂ ਐਂ ਮਰ ਮੁੱਕ ਜਾਣਾ, ਮੈਂਟਲ ਹੋ ਜਾਣਾ ਮੈਂਟਲ। ਨਾ ਤੇਰੇ ਪੁੱਤ ਨੇ ਮੁੜ ਕੇ ਆਉਣਾ, ਨਾ ਤੂੰ ਰਹਿਣਾ ਇਸ ਜੱਗ ਤੇ। ਬੇਸ਼ਰਮੇ, ਕਾਲੇ ਵੀਰੇ ਨੇ ਤੇਰਾ ਕੀ ਵਿਗਾੜਿਆ ਸੀਗਾ? ਉਹਦੇ ਜਵਾਕ ਨੇ ਕੀ ਵਿਗਾੜਿਆ ਸੀਗਾ?
ਕਰੀਆਂ ਸੀ ਨਾ ਮੇਰੀ ਧੀ ਨਾਲ, ਅੱਗੇ ਆਉਂਦੀਆਂ ਨਾ ਅਕੇ ਐਸਾ ਹੱਥ ਕਰ ਲੈ, ਐਸਾ ਹੱਥ ਭਰ ਲੈ।
ਪਤਾ ਨਹੀਂ ਕਿੰਨੇ ਕੁ ਕਤਲ ਕਰੇ ਨੇ। ਹਜੇ ਤਾਂ ਮੈਨੂੰ ਲੱਗਦਾ ਇਹਦੇ ਹੋਰ ਵੀ ਰੂਪ ਦੇਖਣ ਵਾਲੇ ਰਹਿੰਦੇ ਨੇ, ਵੀ ਜਿਹੜੇ ਰਾਜ਼ ਲੁਕੋਈ ਫਿਰਦੀ ਸੀਗੀ।
ਆਹਾ, ਇਹ ਦੂ ਤੇ ਰਾਜ ਹਜੇ ਕੀ ਰਹਿਣਗੇ, ਥੋੜਾ ਕੁਛ ਉਹਦੇ ਉਹ ਘਰ ਵਾਲਾ ਵੀ ਆ ਗਿਆ ਪਿਛਲਾ ਵੀ।
ਹਾਂ ਦੱਸ, ਤਿੰਨ ਤਿੰਨ ਵਿਆਹ ਮਾਂ, ਹਾਏ ਮੈਂ ਮਰ ਜਾ।
ਹਾਂ,
ਨਾ ਤੈਨੂੰ ਸ਼ਰਮ ਨਹੀਂ ਆਈ ਹੈਗੀ ਵੀ ਤਿੰਨ ਤਿੰਨ ਵਿਆਹ ਕਰਾਈ ਬੈਠੀ ਆ?
ਤੋਬਾ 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 ਤੋਬਾ। ਓਹੋ,
ਇੱਥੇ ਤਾਂ ਇੱਕ ਵਿਆਹ ਕਰਾਉਣਾ ਹੀ ਔਖਾ ਹੋਇਆ ਪਿਆ।
ਜਿਹੜੇ ਪੈਸੇ ਧੇਲੇ ਲੁੱਟ ਕੇ ਲਿਆਈ ਸੀ, ਕੀ ਕੰਮ ਆਏ ਉਹ? ਆਏ ਕੁਛ ਕੰਮ?
ਹੂੰ, ਬਸ ਆਹੀ ਸਾਰਾ ਘਰ ਬਾਰ ਤੇ ਲਾਤਾ। ਵਾਰਿਸ ਸਰਦਾਰਾ ਦਾ ਮੇਰਾ ਤਾਂ ਪੁੱਤ ਆ, ਨਾ ਤੇਰਾ ਪੁੱਤ ਰਿਹਾ ਨਾ ਤੂੰ ਰਹੀ। ਇਸ ਘਰ ਦੀ ਮਾਲਕਣ ਹੁਣ ਮੈਂ ਆ, ਮੈਂ। ਸੁਣ ਗਿਆ ਨਾ? ਝਾਕਦੀ ਕੀ ਕੋੜਾ ਕੋੜਾ? ਕੰਮ ਕਰ ਲੈ ਚੁੱਪ ਕਰਕੇ, ਜੇ ਦੋ ਰੋਟੀਆਂ ਖਾਣੀਆਂ ਨੇ।
ਮੈਨੂੰ ਬੁਖਾਰ ਵਾਲਾ ਚੜਿਆ ਪਿਆ ਅੱਜ।
ਬੁਖਾਰ ਚੜ੍ਹਿਆ ਤੇਰਾ ਠੇਕਾ ਲੈ ਰੱਖਿਆ। ਜਦੋਂ ਮੈਂ ਕਹਿੰਦੀ ਸੀ ਮੇਰੀ ਤਬੀਅਤ ਖਰਾਬ ਹੈ ਉਦੋਂ
ਓਹੋ, ਟੀਕਾ ਲਵਾ ਦੇ ਵਿਚਾਰੀ ਦੇ ਡਾਕਟਰ ਨੂੰ ਸੱਦ ਕੇ, ਬੁਖਾਰ ਚੜਿਆ ਪਿਆ। ਓਹੋ ਦੇਖ, ਇਹ ਤਾਂ ਤਪੀ ਜਾਂਦੀ ਆ ਅੱਗ ਵਾਂਗੂ, ਫੜਪੇਜ ਕਿੰਨੇ ਕਰਦੀ ਐ।
ਜ਼ਹਿਰ ਨਾ ਦੇ ਦਾਂ ਤੈਨੂੰ ਮੈਂ।
ਪਿੰਡਾ ਤਾਂ ਤੇਰਾ ਜਮਾ ਬਰਫ਼ ਵਰਗਾ ਪਿਆ, ਚੜਿਆ ਬੁਖਾਰ ਇਹਨੂੰ।
ਉੱਠ ਜਾ ਚੁੱਪ ਕਰਕੇ, ਏਦਾਂ ਪਹਿਲਾਂ ਤੇਰੇ ਡਾਂਗਾ ਫਿਰਨ, ਫਿਰ ਨਾ ਮੈਨੂੰ ਕਹੀ ਵੀ ਮੈਂ ਤੈਨੂੰ ਪਹਿਲਾਂ ਦੱਸਿਆ ਨਹੀਂ ਹੈਗਾ।
ਦੇਖ ਤਾਂ ਸੀ ਕਿਵੇਂ ਮਚਲ ਮਚਲ ਜਾਂਦੀ ਐ। ਖੜੀ ਹੋਇਆ ਚੁੱਪ ਕਰਕੇ। ਗਈ ਕਿਵੇਂ ਮਾਂ?
ਆਹ, ਦੇਖਿਆ, ਬੜਾ ਮਜ਼ਾ ਆਉਂਦਾ ਇਹਦੇ ਮੂੰਹ ਕਨੀ ਦੇਖ ਦੇਖ ਕੇ।
ਐਂ ਆ ਫਿਰ ਮਾਂ, ਜਿਹੜਾ ਕੁਛ ਬੰਦਾ ਕੋਈ ਬੁਰਾ ਕਰਦਾ ਨਾ, ਉਹਦੇ ਨਾਲ ਤਾਂ ਆਹੀ ਕੁਛ ਹੁੰਦਾ।
ਹਾਂ ਪੁੱਤ, ਤੈਨੂੰ ਮੈਂ ਕਿਹਾ ਸੀ ਨਾ ਵੀ ਇੱਕ ਦਿਨ ਮੈਨੂੰ ਤਾਂ ਸਵਾਦ ਆਊਗਾ ਜੇ ਉਹ ਜਨਾਨੀ ਨਾਲ ਤੂੰ ਇਹੋ ਜਿਹਾ ਕੁਝ ਕਰੇ। ਇਹਨੇ ਮੇਰੇ ਨਾਲ ਬਹੁਤ ਭੈੜੀਆਂ ਕੀਤੀਆਂ ਹੋਈਆਂ। ਹਾਂ
ਅੱਜ ਇਹਦੇ ਨਾਲ ਭੈੜੀ ਮੈਂ ਕਰਾਂਗੀ ਮਾਂ, ਤੂੰ ਟੈਨਸ਼ਨ ਨਾ ਲੈ। ਜਿਹੜਾ ਕੁਛ ਇਹਨੇ ਤੇਰੇ ਨਾਲ ਕਰਿਆ ਨਾ, ਉਹ ਸਾਰਾ ਕੁਛ ਨਾ ਮੈਂ ਇਹ ਤੋਂ ਬਦਲਾ ਲਵਾਂਗੀ।
ਬਸ ਪੁੱਤ, ਬਦਲਾ ਲੈ ਲਿਆ ਹੈਂ ਤੇ
ਬਾਕੀ ਦੇਖੀ, ਉਹ ਪਰਮਾਤਮਾ ਬੈਠਾ, ਥੋੜੇ ਕੁ ਦਿਨ ਹੀ ਹੈ ਇਹਦੇ ਕੋਲ।
ਬਸ ਗਈ ਇਹ ਤਾਂ।
ਗਈ।
ਆ ਚੱਲੀਏ ਹੁਣ, ਕੌਫੀ ਬਣਾ ਕੇ ਪੀਏ ਆਪਾਂ।
ਚਲੋ।
ਇਹਦਾ ਜੀ ਵੀ ਨਹੀਂ ਲੱਗਦਾ ਗਾ ਹੁਣ ਹਨਾ, ਨਾ ਇੱਥੇ ਕਿਸੇ ਨੂੰ ਜਾਣਦੀ ਆ ਨਾ ਕਰਦੀ ਆ, ਬੰਦਾ ਕਿੱਧਰ ਜਾਵੇ? ਇਕੱਲੇ ਬੈਠੇ ਰਹਿੰਦੇ ਆ ਘਰੇ, ਕਿਹੜਾ ਜੀ ਲੱਗਦਾ ਹੈਗਾ। ਮੈਂ ਕਰਾਂ ਕਿਤੇ ਜਾ ਆਵਾਂ। ਕੀ ਹੋ ਗਿਆ, ਕੀ ਹੋ ਗਿਆ ਪੁੱਤ? ਓਹੋ, ਕੀ ਹੋ ਗਿਆ, ਕੀ ਹੋ ਗਿਆ ਮੇਰੇ ਪੁੱਤ ਨੂੰ, ਕੀ ਹੋ ਗਿਆ ਹੈ? ਕੀ ਹੋ ਗਿਆ ਦੱਸ, ਰੋਣਾ ਕਿੱਥੇ, ਰੋਣਾ ਕਿੱਥੇ ਹੈ? ਅੱਜ ਆਪਣੇ ਉਹ ਕਿੱਥੇ? ਕੋਈ ਚਾਹ, ਕੋਈ ਪਾਣੀ ਕੋਈ ਲੈ ਕੇ ਨਹੀਂ ਆਇਆ? ਰੋਈ ਕਾਹਤੋਂ ਜਾਂਦਾ ਪੁੱਤ, ਮੈਨੂੰ ਦੱਸ ਦੇ।
ਕੁਛ ਨਹੀਂ,
ਹੱਥ ਜੱਜ ਖੁਸ਼ੀ ਨਹੀਂ ਤੇਰੇ ਹੈ? ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਪੱਟਿਆ ਗਿਆ?
ਕੁਛ ਪੱਟਿਆ ਗਿਆ ਮਾਮਾ, ਪੱਟਿਆ ਗਿਆ।
ਕੀ ਹੋ ਗਿਆ ਵੀ, ਐਂ ਤਾਂ ਦੱਸ ਪੁੱਤ, ਹੈ ਕੀ ਹੋ ਗਿਆ?
ਬਸ ਸਾਰਾ ਕੁਝ ਹੀ ਵਿਗੜ ਗਿਆ ਮਾਂ।
ਕਿਵੇਂ ਕੀ ਹੋ ਗਿਆ ਫਿਰ ਦੱਸ ਤਾਂ ਦੇ।
ਜਿਹੜੀ ਮਾਂ ਨੂੰ ਮੈਂ ਆਪਦੀ ਮਾਂ ਸਮਝਦਾ ਸੀ, ਉਹ ਮਾਂ ਨਹੀਂ, ਉਹ ਡੈਣ ਨਿਕਲ ਗਈ ਮਾਂ।
ਹਾਂ, ਆਏ ਕਿਵੇਂ ਡੈਣ? ਮਾਂ ਨੀ ਡੈਣ ਹੁੰਦੀ ਕਦੇ ਪੁੱਤ, ਮਾਂ ਨੀ ਡੈਣ ਹੁੰਦੀ। ਕੀ ਹੋ ਗਿਆ?
ਤੇ ਜਿਹੜੇ ਪਿਓ ਨੂੰ ਮੈਂ ਆਪਦਾ ਪਿਓ ਸਮਝਦਾ ਸੀ, ਉਹ ਮੇਰਾ ਪਿਓ ਹੀ ਨਹੀਂ ਸੀਗਾ। ਮਾਂ ਮੈਨੂੰ ਝੂਠ ਬੋਲਦੀ ਰਹੀ ਕਿ ਕਾਹਦੇ ਵਾਸਤੇ? ਇੱਕੋ ਜ਼ਮੀਨ ਖਾਤਰ, ਇੱਕੋ ਘਰ ਖਾਤਰ ਮੈਨੂੰ ਇੰਨੇ ਝੂਠ ਬੋਲੇ। ਮੈਨੂੰ ਤਾਂ ਮਾਂ ਅੱਜ ਪਤਾ ਲੱਗਿਆ ਕਿ ਮੇਰੀ ਮਾਂ ਨੇ ਤਿੰਨ ਚਾਰ ਕਤਲ ਕੀਤੇ ਹੋਏ ਆ ਜ਼ਮੀਨ ਖਾਤਰ।
ਤੈਨੂੰ ਕਿਹਨੇ ਦੱਸਿਆ, ਕਿਹਨੇ ਦੱਸਿਆ? ਗਲਤ ਫਹਿਮੀ ਪੈ ਗਈ ਤੈਨੂੰ। ਕੀ ਤੋਂ ਸੁਣਿਆ ਤੂੰ, ਕੀ ਤੋਂ ਸੁਣਿਆ?
ਗਲਤ ਫਹਿਮੀ ਕਾਹਨੂੰ ਪੈ ਗਈ? ਸੁਣਿਆ ਨਹੀਂ, ਮੈਂ ਆਪਦੇ ਅੱਖ ਨਾਲ ਦੇਖ ਕੇ ਆਇਆ।
ਹਾਂ
ਤੇ ਜਿਹਨੂੰ ਮੈਂ ਸਮਝਦਾ ਸੀ ਕਿ ਮੇਰਾ ਪਿਓ ਜੁਗੜਿਆਂ ਦਾ ਮਰਿਆ ਵਿਆ ਹੈ, ਤੇ ਉਹ ਪਿਓ ਅੱਜ ਮੇਰੇ ਸਾਹਮਣੇ ਆ ਕੇ ਖੜ ਗਿਆ।
ਹਾਂ,
ਮੈਨੂੰ ਤਾਂ ਸਮਝ ਹੀ ਨਹੀਂ ਲੱਗਿਆ ਵੀ ਕੀ ਹੋਈ ਜਾਂਦਾ ਤੇ ਕੀ ਨਹੀਂ। ਮੈਨੂੰ ਤਾਂ ਇੱਕ ਯਕੀਨ ਵੀ ਨਹੀਂ ਆਇਆ ਵੀ ਆਹ ਕੀ ਹੋ ਗਿਆ। ਪਰ ਜਦੋਂ ਸਾਰਾ ਸਬੂਤ ਉਹਨੇ ਮੇਰੇ ਸਾਹਮਣੇ ਰੱਖਤਾ ਲਿਆ ਕੇ,
ਇਹ ਤਾਂ ਬਹੁਤ ਖਰਾਬ ਹੋ ਗਿਆ ਕੰਮ।
ਮੈਥੋਂ ਤਾਂ ਕੁਝ ਦੇਖਿਆ ਹੀ ਨਹੀਂ ਗਿਆ ਮਾਂ।
ਫਿਰ ਤੂੰ ਕਿਉਂ ਰੋਣਾ ਹੈਗਾ? ਦੱਸ ਕੇ ਆਇਆ ਕਿੱਥੇ ਜਾਣਾ? ਦੱਸ ਕੇ ਆਇਆ?
ਮੈਂ ਕਿਸੇ ਨੂੰ ਕੁਝ ਨਹੀਂ ਦੱਸਿਆ, ਕਿਸੇ ਨੂੰ ਕੁਝ ਨਹੀਂ ਦੱਸਿਆ।
ਓਹੋ, ਹੋਰ ਘਰੇ ਕੌਣ ਸੀ, ਕੌਣ ਸੀ ਦੋਨੇ?
ਸਾਰੇ ਹੀ ਸੀ ਘਰੇ, ਮੈਂ ਤਾਂ ਆਪਦੀ ਮਾਂ ਨੂੰ ਕਹਿਤਾ ਵੀ ਤੂੰ ਆਹ ਜ਼ਮੀਨ ਵੀ ਰੱਖ ਲੈ, ਤੂੰ ਆਹ ਘਰ ਵੀ ਰੱਖ ਲੈ, ਪਰ ਤੂੰ ਆਪਦਾ ਪੁੱਤ ਖੋ ਲਿਆ ਮਾਂ।
ਹਾਂ। ਆਏ ਨੀ ਆਏ ਆਏ ਨੀ ਕਹਿੰਦੇ ਹੁੰਦੇ ਪੁੱਤ, ਆਏ ਨੀ ਕਹਿੰਦੇ ਹੁੰਦੇ, ਕੋਈ ਨੀ ਗੁੱਸਾ ਆ ਜਾਂਦਾ ਫਿਰ।
ਹਾਂ, ਮੇਰੀ ਗੱਲ ਸੁਣ ਲੈ ਮਾਂ,
ਕੋ ਤੇਰੀ ਮਾਂ ਨਾਲ ਕੱਲੀ ਨਾਲ ਗੱਲ ਕਰ ਲਈ, ਦੇਖ ਹਨਾ, ਕੱਲੀ ਨਾਲ ਗੱਲ ਕਰ, ਕੱਲੀ ਨਾਲ।
ਮੈਂ ਕਿਸੇ ਨਾਲ ਕੋਈ ਗੱਲ ਨਹੀਂ ਕਰਨੀ, ਮੈਂ ਕਿਸੇ ਨਾਲ ਹੀ ਕੋਈ ਗੱਲ ਨਹੀਂ ਕਰਨੀ।
ਅੱਧੀਆਂ ਗੱਲਾਂ ਪੁੱਤ ਸੱਚੀਆਂ ਹੁੰਦੀਆਂ, ਅੱਧੀਆਂ ਝੂਠੀਆਂ ਹੁੰਦੀਆਂ।
ਬਸ ਝੂਠੀਆਂ ਤਾਂ ਪਹਿਲਾਂ ਸੀ, ਸੱਚ ਤਾਂ ਮੈਨੂੰ ਅੱਜ ਪਤਾ ਲੱਗਿਆ।
ਤੂੰ ਚੱਲ ਪੈ, ਮੈਂ ਤੇਰੇ ਵਾਸਤੇ ਪਾਣੀ ਲੈ ਕੇ ਆਵਾਂ, ਪਾਣੀ ਲੈ ਕੇ ਆਵਾਂ।
ਮੈਂ ਕੁਝ ਨਹੀਂ ਖਾਣਾ ਪੀਣਾ, ਕੁਝ ਵੀ ਨਹੀਂ ਖਾਣਾ।
ਪੈ ਜਾ ਇੱਥੇ, ਪੈ ਤਾਂ ਜਾ ਫਿਰ।
ਮੇਰਾ ਤਾਂ ਮਾਂ, ਮੇਰਾ ਤਾਂ ਜੀ ਨਹੀਂ ਕਰਦਾ, ਪਰ ਬਸ ਮੈਨੂੰ ਤੂੰ ਇੱਕ ਗੱਲ ਦੱਸ ਦੇ, ਠੀਕ ਹੈ? ਮੈਂ ਆਪਦੇ ਘਰੇ ਜਾਣਾ ਨਹੀਂ, ਤੂੰ ਮੈਨੂੰ ਇੱਥੇ ਆਪਦੇ ਘਰੇ ਆਪਦਾ ਪੁੱਤ ਬਣਾ ਕੇ ਰੱਖ ਲੇਂਗੀ?
ਮੇਰੇ ਕੋਲੇ ਰਹਿ ਜਾ, ਰਹਿ ਜਾ, ਰਹਿ ਜਾ ਪੁੱਤ, ਮੈਂ ਹਾਏ ਮੇਰਾ ਪੁੱਤ ਬਣ ਕੇ ਰਹੇਗਾ ਤੂੰ ਹੈ।
ਹਾਂ,
ਹੋਰ ਦੱਸ ਮੈਨੂੰ ਕੀ ਚਾਹੀਦਾ? ਉਹਨਾਂ ਨਾਲ ਮੈਂ ਗੱਲ ਕਰ ਲੂੰ, ਕੋਈ ਗੱਲ ਨਹੀਂ।
ਕਿਸੇ ਨਾਲ ਕੋਈ ਗੱਲ ਕਰਨ ਦੀ ਲੋੜ ਨਹੀਂ, ਕਿਸੇ ਨਾਲ।
ਠੰਡੇ ਮਤ ਗੱਲ ਕਰਾਂਗੇ ਦੋ ਦਿਨਾਂ ਬਾਅਦ, ਚਾਰ ਦਿਨਾਂ ਬਾਅਦ ਪੁੱਤ, ਜਿੰਨੇ ਦਿਨ ਤੇਰਾ ਜੀ ਕਰਦਾ ਮੇਰੇ ਕੋਲੇ ਰਹਿ ਤੂੰ।
ਬਾ ਮੈਂ ਇੱਥੇ ਹੀ ਆ, ਠੀਕ ਆ?
ਹਾਂ ਤੂੰ ਪੈ,
ਅੱਜ ਤੋਂ ਤੂੰ ਮੇਰੀ ਮਾਂ, ਮੈਂ ਤੇਰਾ ਪੁੱਤ, ਤੇ ਬਾਕੀ ਸਾਰੀ ਦੁਨੀਆ ਮਰ ਗਈ ਮੇਰੇ ਵਾਸਤੇ।
ਠੀਕ ਠੀਕ ਆ, ਠੀਕ ਆ, ਆਪਾਂ ਦੋਨੋਂ ਹੀ ਰਵਾਂਗੇ, ਠੀਕ ਹੈ।
ਹਾਂ, ਕਿਸੇ ਕੋਲੇ।
ਤੂੰ ਐ ਕਰ ਇੱਥੇ ਪੈ ਜਾ, ਮੈਂ ਪਾਣੀ ਲੈ ਕੇ ਆਉਣੀ ਆ। ਮੇਰੇ ਪੁੱਤ ਰੋਣਾ ਨਹੀਂ ਹੁਣ, ਨਹੀਂ ਰੋਣਾ, ਠੀਕ ਹੈ, ਪੈ ਜਾ।
ਹਾਂ, ਰੋਵਾਂ ਕਿਉਂ ਨਾ ਮਾਂ, ਤੂੰ ਮੇਰੀ ਗੱਲ ਸੁਣ।
ਕੋ ਅਹ
ਹੈ ਜਿਹਦੇ ਤੇ ਮੈਂ ਇੰਨਾ ਯਕੀਨ ਕਰਦਾ ਸੀ, ਕਦੇ ਮੈਂ ਕਿਸੇ ਤੋਂ ਆਪਦੀ ਮਾਂ ਬਾਰੇ ਨਾ ਉਹ ਹੀ ਨਹੀਂ ਕਹਾਇਆ ਸੀ। ਜੇ ਕੋਈ ਬੋਲਦਾ ਸੀ ਤਾਂ ਮੇਰੇ ਸਾਇ ਨੂੰ ਕੁਛ ਨਾ ਕੁਛ ਕਰ ਦਿੰਦਾ ਸੀ, ਕਦੇ ਕਿਸੇ ਨੂੰ ਮਾਰ ਦਿੰਦਾ ਸੀ।
ਜੇ ਤਾਂ ਦੇਖ ਪੁੱਤ, ਜੇ ਤਾਂ ਗੱਲ ਸੱਚੀ ਆ ਦੇਖ, ਫੇਰ ਤਾਂ ਬਹੁਤ ਗਲਤ ਹੋ ਗਿਆ ਹੈ। ਤੇਰੀ ਮਾਂ ਨੂੰ ਐਨੀ ਕਰਨਾ ਚਾਹੀਦਾ ਸੀਗਾ, ਹੈਂ, ਇੰਨੀ ਉਮਰ ਦੇ ਵਿੱਚ ਆ ਕੇ ਆਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ।
ਮੈਥੋਂ
ਫੇਰ ਵੀ ਆਪਾਂ ਗੱਲ ਕਰ ਲਾਂਗੇ, ਕੋਈ ਗੱਲ ਨਹੀਂ ਪੁੱਤ।
ਸਮਝ ਨਹੀਂ ਆ। ਕਿਸੇ ਨਾਲ ਕੋਈ ਗੱਲ ਨਹੀਂ ਕਰਨੀ। ਮੈਂ ਤੈਨੂੰ ਇੱਕ ਵਾਰੀ ਵੀ ਕਹਤਾ, ਦੋ ਵਾਰੀ ਵੀ ਕਹਤਾ, ਜੇ ਤੂੰ ਚਾਹੁੰਦੀ ਆ ਮੈਂ ਇੱਥੇ ਰਹਾਂ ਤਾਂ, ਪਰ ਤੂੰ ਕਿਸੇ ਨੂੰ, ਜੇ ਕੋਈ ਪਿੰਡ ਦੇ ਵਿੱਚ ਵੀ ਕੋਈ ਬੰਦਾ ਜਾਂਦਾ ਤਾਂ ਕਿਸੇ ਨੂੰ ਕੁਝ ਨਹੀਂ ਦੱਸਣਾ ਵੀ ਮੈਂ ਇੱਥੇ ਆ ਤੇਰੇ ਕੋਲੇ।
ਨਹੀਂ ਦੱਸਦੀ ਨਹੀਂ ਮੈਂ, ਦੱਸਦੀ ਨਹੀਂ ਮੈਂ, ਨਹੀਂ ਨਹੀਂ ਨਹੀਂ, ਹੋਰ ਕਿੱਥੇ ਜਾਏਗਾ ਪੁੱਤ ਤੂੰ?
ਹਾਂ, ਨਹੀਂ ਫਿਰ ਮੈਂ ਕਿਤੇ ਹੋਰ ਵਗ ਜਾਣਾ, ਤੂੰ ਮੈਨੂੰ ਕਹਿ ਦੇ।
ਲੈ ਦੱਸ, ਦੇਖ ਮੁਸੀਬਤ ਵਿੱਚ ਤੂੰ ਮੇਰਾ ਸਾਥ ਦਿੱਤਾ, ਮੈਥੋਂ ਰੋਟੀ ਨਹੀਂ ਬਣਦੀ ਸੀ, ਹੈ ਤੂੰ ਮੈਨੂੰ ਦਵਾਈ ਲਿਆ ਕੇ ਦਿੱਤੀ।
ਹਾਂ,
ਦੇਖ ਮੈਂ ਤੁਰਨ ਫਿਰਨ ਲੱਗ ਗਈ ਤੇਰੀ ਦਵਾਈ ਨਾਲ, ਅਸਰ ਹੋ ਗਿਆ ਮੈਨੂੰ ਥੋੜਾ ਘਣਾ। ਕਦੇ ਕਦੇ ਮੈਂ ਸੋਟੀ ਹੁਣ ਨਹੀਂ ਲੈਂਦੀ। ਦੇਖ ਤੂੰ ਪੈ ਜਾ, ਮੈਂ ਪਾਣੀ ਲਿਆ ਕੇ ਦਿੰਨੀ ਆ ਪੁੱਤ। ਮੈਂ ਤੇਰੀ ਮਾਂ ਹੈ, ਮੈਂ ਤੇਰੀ ਮਾਂ ਬਣ ਕੇ ਰਹੂੰਗੀ। ਦੇਖ ਤੂੰ ਇੱਥੇ ਪੈ ਹੁਣ ਹੈ, ਮੈਂ ਪਾਣੀ ਲੈ ਕੇ ਆਉਣੀ ਆ। ਹਾਏ ਹਾਏ, ਲੈ ਦੱਸ ਹੈ, ਕਿੱਡਾ ਵੱਡਾ ਧੋਖਾ ਕੀਤਾ ਜਵਾਕ ਨਾਲ। ਇੱਕ ਜਵਾਕ ਹੈ, ਹੈਂ, ਕਿਵੇਂ ਰੋਂਦਾ ਫਿਰਦਾ। ਨੀ ਮੈਂ ਦੱਸ ਕਿਹੋ ਜਿਹਾ ਟਾਈਮ ਆ ਗਿਆ ਵੇ ਲੋਕੋ। ਹਾਏ ਵੇ ਰੱਬਾ, ਤੂੰ ਕਿੱਥੇ ਹੈਗਾ? ਹੈਂ, ਮੈਂ ਤਾਂ ਮੈਂ ਪਾਣੀ ਲੈ ਕੇ ਆਉਣੀ ਆ, ਚੰਗਾ।
ਮੈਂ ਪਾਣੀ ਲਿਆ ਦੀ ਕੰਦਾ।
ਮੈਂ ਗਈ ਸੀ ਵੀ ਅਸੀਂ ਚਾਹ ਪਾਣੀ ਪੀ ਕੇ ਬਸ ਉੱਥੇ ਤੇ ਖਾਣੇ ਜਾਵਾਂਗੇ।
ਆਹੋ, ਚਾਹ ਪਾਣੀ ਦਾ ਕੀ, ਤੂੰ ਮੈਂ ਬੱਚਾ ਵੀ ਜੀ ਨਹੀਂ ਕਰਦਾ ਚਾਹ ਪਾਣੀ।
ਚਲ ਕੋਈ ਨਾ ਡੈਡੀ, ਜੇ ਆਪ ਆਣਾ ਤਾਂ ਖਾਵਾਂ ਪੀਵਾਂ ਪੀਵਾਂਗੇ, ਫਿਰ ਹੀ ਤੁਰਾ ਫਿਰਾਂਗੇ।
ਆ ਜਾ ਭਾਈ ਤੂੰ ਫਿਰ।
ਉਹ ਤੁਸੀਂ ਪਸ਼ੂਆਂ ਦਾ ਫਿਕਰ ਨਾ ਕਰੋ, ਮੈਂ ਪਾ ਦੂੰਗਾ ਚਾਰਾ, ਤੁਸੀਂ ਜਿਹੜਾ ਕੰਮ ਕਰਨ ਵਾਲਾ ਉਹ ਕਰੋ।
ਆ ਜਾ ਫਿਰ, ਮੈਂ ਕਿਹਾ ਤੂੰ ਚਾਹ ਪਾਣੀ ਪੀ ਕੇ ਫੇਰ ਹੀ ਵਗ ਜਾ।
ਚਲ ਕੋਈ
ਚਾਹ ਪਾਣੀ ਤਾਂ ਕੀ
ਆ ਜਾ, ਕੋਈ ਨਾ ਲੈ।
ਆ ਜਾ, ਕੁਛ ਨਹੀਂ ਹੁੰਦਾ, ਦੋ ਮਿੰਟ ਬੈਠ ਜਾ।
ਚਾਹ ਪਾਣੀ ਤਾਂ ਹੁਣ ਪੀ ਕੇ ਤੁਰੇ ਸੀ ਇੱਥੋਂ।
ਆਹ ਤਾਂ ਖੁੱਲਾ ਪਿਆ ਗਾ। ਹਾਂ
ਨੋ ਚਾਚੇ ਨੇ ਖੋਲਿਆ ਵੇ।
ਹਾਂ
ਜਾਂ ਉਧਰੋਂ ਨਾ ਆ ਗਿਆ ਹੋਵੇ ਸਾਡੇ ਘਰੋਂ ਕੋਈ, ਪਤਾ ਹੀ ਆ ਉਹਨਾਂ ਨੂੰ ਤਾਂ।
ਹਾਂ, ਲੈ ਪੁੱਤ ਐਂ ਕਰ, ਉੱਥੋਂ ਮੰਜਾ ਚੱਕ ਲਿਆ, ਉਹ ਮੰਜਾ ਚੱਕ ਲਿਆ।
ਹਾਂ, ਉਰੇ ਲਿਆ।
ਲਿਆਂਦਾ ਪਨੀਰਾ ਨੂਰਾ ਲਿਆਂਦਾ ਹੋਊਗਾ ਸਾਡੇ ਕਿਸੇ ਦੇ ਜਾਂ ਇਹਦੇ ਬਾਈ ਦੇ ਜਾਂ ਜਵਾਕ ਨੇ ਕਿਸੇ ਦੇ।
ਹਾਂ ਲਿਆ ਤਾਂ ਗਿਆ।
ਆ ਵਿਚਾਰੀਆਂ ਗਾਈਆਂ ਤੇ ਕਵਾਤੀ ਆ, ਕਦੇ ਤਾਂ ਰਾਜਮਾ ਨੀਰਾ ਮਿਲ ਜਾਂਦਾ, ਕਦੇ ਭੁੱਖੀਆਂ ਖੜੀਆਂ ਰਹਿੰਦੀਆਂ ਇਹ ਵੀ।
ਐ ਨਹੀਂ ਪਾਇਆ। ਉਹੀ ਤਾਂ ਗੱਲ ਆ। ਪਤਾ ਨਹੀਂ, ਮੈਂ ਉਹੀ ਗੱਲ ਕਰਨਾ ਵੀ ਇਹਨਾਂ ਨੂੰ ਪੂਰੀ ਖੁਰਾਕ ਨਹੀਂ ਮਿਲਦੀ ਸ਼ਾਇਦ, ਪਤਾ ਨਹੀਂ ਕਿਤੇ ਇਹਨਾਂ ਦਾ ਮੈਨੂੰ ਸ਼ਰਾਬ ਲੱਗੀ ਜਾਂਦਾ ਹੋਵੇ।
ਫਿਰ ਉਲਝੇ ਪਏ ਆ, ਕਿਹੜਾ ਹੁਣ ਜਾਣ ਕੇ ਉਹ ਹੈ।
ਹੂੰ।
ਕੀ ਕਰੀਏ ਫਿਰ ਹੁਣ?
ਕੀ ਡਾਲਾਂ?
ਡਾਹ ਦੇ ਡਾਹ ਦੇ।
ਲੈ ਪੁੱਤ, ਇੱਥੇ ਹੀ ਲਾ ਦੇ, ਇੱਥੇ ਹੀ ਲਾ ਦੇ। ਲੈ ਭਾਈ।
ਮੈਂ ਚਾਹ ਵੀ ਧਾਰੀ ਆ, ਪੀ ਲਿਓ ਘੁੱਟ ਘੁੱਟ ਕੁਛ, ਫੇਰ ਚੱਲਦੇ ਆ ਅਸੀਂ।
ਹਾਂ, ਚਲ ਠੀਕ ਹੈ ਪੁੱਤ।
ਹੈਂ, ਧਰਦੀ ਆ ਚਾਹ ਮੈਂ, ਕੋਈ ਨੀ।
ਘਰੇ ਭਾਈ ਮੈਂ ਤਾਂ ਤੁਹਾਨੂੰ ਐਂ ਗੱਲ ਕਰਦਾ ਸੀ,
ਹਾਂ।
ਮੇਰੇ ਤਾਂ ਇਸ ਗੱਲ ਦਾ ਬੜਾ ਵੱਡਾ ਬੋਝ ਬਣਿਆ ਪਿਆ ਵੀ ਕਾਲੇ ਦੇ ਜਵਾਕ ਨੇ ਤਾਂ ਵਾਰਸ ਬਣਨਾ ਸੀ ਸਾਰੇ ਕਾਸੇ, ਤੇ ਹੁਣ ਉਹੀ ਗੱਲ, ਨਾ ਤਾਂ ਉਹ ਰਿਹਾ, ਤੇ ਜੇ ਕਾਲਾ ਆਪਾਂ ਨੂੰ ਨਾ ਮਿਲਿਆ ਤੇ ਫਿਰ ਸਾਰੀ ਉਮਰ ਦਾ ਆਪਾਂ ਨੂੰ ਜਿਹੜਾ ਬਦਨਾਮੀ ਦਾ ਟਿੱਕਾ ਮਿਲ ਜਾਊਗਾ।
ਫਿਰ ਬਈ ਆਪਣੇ ਕੀ ਸਾਰੇ ਆ ਹੁਣ ਹੈ? ਜੇ ਆਪਾਂ ਨੂੰ ਪਹਿਲਾਂ ਪਤਾ ਹੁੰਦਾ ਵੀ ਇੰਨੀ ਗੱਲ ਬਣਨੀ ਐ, ਚੱਲ ਉਹਦੇ ਨਾਲ ਤਾਂ ਆਪਾਂ ਦੋ ਹੱਥ ਦੇਖ ਲੈਂਦੇ, ਇਹਦੀ ਸੱਸ ਨਾਲ ਤਾਂ। ਆਹ ਤਾਂ ਆਪਣੇ ਕੰਨੋਂ ਕੰਨ ਖਬਰ ਹੀ ਨਹੀਂ ਸੀ ਵੀ ਐਡੀ ਮਾੜੀ ਕਰੂਗੀ ਉਹ। ਹੂੰ।
ਸਮਝ ਹੀ ਕੁਛ ਨਹੀਂ ਲੱਗਦੀ ਮੈਨੂੰ, ਸਮਝ ਹੀ ਕੁਛ ਨਹੀਂ ਲੱਗਦੀ ਵੀ ਕਰਾਂ ਤਾਂ ਕਰਾਂ।
ਵੇਖ ਲੈ, ਉਹ ਬੁੜੀ ਨੇ ਜਿਹੜੀ ਗੱਲ ਮਤੀ ਆ ਉਹੀ ਪਕਾਈ ਆ। ਜਿੰਨੇ ਕੰਮ ਮਾੜੇ ਮਿਥਲੇ ਉਹਨੇ ਕਰਕੇ ਹਟੀ ਐ ਹੈਂ। ਤੇ ਹਜੇ ਦੇਖ ਲੈ ਤੂੰ, ਕੋਈ ਉਹਦੇ ਯਾਦ ਚੇਤੇ ਨਹੀਂ।
ਨਾ ਨਾ, ਉਹਨੂੰ ਕੋਈ ਉਹ ਨਹੀਂ ਵੀ ਕੀ ਹੋ ਗਿਆ, ਕੀ ਗੱਲ ਹੋਣੀ ਹੈ, ਹੈਂ, ਕਿਸੇ ਕਿਸਮ ਦਾ ਉਹ ਨਹੀਂ ਹੈ।
ਹਾਂ, ਛੇਕੜ ਕਿਸੇ ਉਹਦੇ ਯਾਰ ਦੋਸਤਾਂ ਨੂੰ ਭੇਜ ਦੇ ਹੈਂ। ਚੱਲ ਹੁਣ ਤਾਂ ਆਪਾਂ ਨੂੰ ਪਤਾ ਲੱਗ ਗਿਆ ਲਾਡੀ ਦਾ, ਤੇ ਵੀ ਕੋਈ ਉਹਦੇ ਮਗਰ ਭਾਲ ਟੋਲ ਕੀਤੀ ਐ? ਜਮਾ ਨੀ ਕੀਤੀ।
ਕੀ ਪਤਾ ਨਾ, ਮੈਨੂੰ ਤਾਂ ਨਹੀਂ ਲੱਗਦਾ ਕੀਤੀ ਹੋਊਗੀ।
ਹਾਂ, ਜਮਾ ਨੀ ਕਰਦੀ ਉਹ, ਮੈਨੂੰ ਪਤਾ ਉਹਦਾ। ਉਹਨੂੰ ਆਇਆ ਜੇ ਲਾਡੀ ਘਰੇ ਆਊਗਾ ਤੇ ਫਿਰ ਮੈਨੂੰ ਖਿੱਚਣਗੇ ਵੀ ਤੂੰ ਆਹ ਕੀ ਕਰਤੂਤਾਂ ਕੀਤੀਆਂ ਨੇ।
ਹੈਂ ਡੈਡੀ, ਮੈਂ ਇੱਕ ਗੱਲ ਕਰਨੀ ਸੀਗੀ। ਆਪਾਂ ਸੱਚਾਈ ਤਾਂ ਸਾਹਮਣੇ ਲਿਆਂਦੀ, ਪਰ ਉਹਦੇ ਤਾਂ ਕੋਈ ਅਸਰ ਹੀ ਨਹੀਂ ਹੈਗਾ। ਆਪਾਂ ਉਹਨੂੰ ਜੇਲ੍ਹ ਕਰਾਉਣੀ ਸੀਗੀ, ਉਹਨੂੰ ਮਾੜਾ ਮੋਟਾ ਸੇਕ ਤਾਂ ਲੱਗਦਾ ਜਦੋਂ ਜੇਲ੍ਹ ਦੀਆਂ ਰੋਟੀਆਂ ਖਾਂਦੀ, ਐਡੇ ਐਡੇ ਪਾਪ ਕੀਤੇ ਆ ਉਹਨੇ।
ਉਹ ਪੁੱਤ ਉਦੋਂ ਬਸ ਅਸਤਾਈ ਚੁੱਪ ਕਰਕੇ ਆ ਗਏ ਵੀ ਚੱਲ ਰੱਬ ਦੇ ਭਰੋਸੇ ਛੱਡਤਾ ਵੀ ਜਿਹੜਾ ਕੁਛ ਇਹਨੇ ਕੀਤਾ ਉਹ ਆਪੇ ਸਜ਼ਾ ਦੇਊਗਾ।
ਹਾਂ,
ਪਰ ਜਿਹੜੇ ਹਿਸਾਬ ਦੇ ਨਾਲ ਮੈਨੂੰ ਹੁਣ ਐਂ ਲੱਗਦਾ ਵੀ ਆਪਾਂ ਵੀ ਬਹੁਤ ਵੱਡੀ ਗਲਤੀ ਕਰਤੀ।
ਗਲਤੀ ਤੇ ਗਲਤੀ ਆ, ਉਹ ਤੇ ਕੋਈ ਅਸਰ ਨਹੀਂ ਹੁੰਦਾ। ਜੇ ਉਹ ਤੇ ਅਸਰ ਹੋਣਾ ਹੁੰਦਾ ਨਾ, ਹੁਣ ਨੂੰ ਤਾਂ ਹੋ ਜਾਂਦਾ ਹੈ। ਸਾਰੀ ਤਾਂ ਉਹਨੇ ਉਮਰ ਹੰਢਾ ਲਈ ਆ ਪਾਪ ਕਰਦੀ ਨੇ।
ਤੂੰ ਐਂ ਦੇਖ ਲੈ, ਸੱਚ ਬੋਲਿਆ ਕਾਲੇ ਨੇ, ਸੱਚ ਬੋਲਿਆ ਤੂੰ, ਸੱਚ ਤੇ ਮਨਿੰਦਰ ਰਹੀ, ਤੇ ਕੀ ਖੱਟਿਆ ਆਪਾਂ ਸਾਰੇ?
ਮਾੜਾ ਕਿਹਦਾ ਹੋਇਆ? ਆਪਣਾ ਹੋਇਆ, ਆਪਣਾ ਹੋਇਆ।
ਹਾਂ, ਸਾਰਾ ਮਾੜਾ ਆਪਣਾ ਹੋਇਆ ਨਾ, ਉਹਦਾ ਭੋਰਾ ਨੀ ਕੁਛ ਵਿਗੜਿਆ।
ਉਹ ਤਾਂ ਉਹ ਬੈਠੀ ਕੋਠੀ 'ਚ ਹੈ, ਉਹ ਤਾਂ ਇਹੀ ਕੁਛ ਤਾਂ ਭਾਲਦੀ ਸੀ ਸਾਰੇ ਨਿਕਲ
ਹਾਂ, ਉਹਦਾ ਆਪਦਾ,
ਆਪਾਂ ਕਹਿ ਦਿੰਦੇ ਆ ਵੀ ਉਹ ਫਲਾਣੇ ਤੇਰਾ ਭਰ ਕੇ ਵੇਰਾ ਡੁੱਬੇ, ਹਨਾ,
ਜਾਣ।
ਹਾਂ,
ਉਹ ਵਾਲੀ ਗੱਲ ਆ ਵੀ ਅਸਲ 'ਚ ਆਪਣਾ ਡੁੱਬ ਗਿਆ, ਆਪਣਾ ਸਾਰਾ ਪਾਸੇ ਉੱਪਰ ਰਹਿ ਗਿਆ।
ਆਪਣਾ ਡੁੱਬ ਗਿਆ। ਹਾਂ, ਆਪਦੇ ਜਵਾਕਾਂ ਦੇ ਮੂੰਹ ਕਮਲਾਏ ਪਏ ਆ, ਇਹ ਦੇਖੇ ਨੀ ਜਾਂਦੇ।
ਹਾਂ, ਉਹੀ ਤਾਂ ਗੱਲ ਹੈ।
ਹਾਂ
ਇੱਕੋ ਇੱਕ ਮੇਰੀ ਧੀ, ਮੇਰੇ ਕੋਲ ਕਿਹੜਾ ਕੋਈ ਹੋਰ ਜਵਾਕ ਆ ਭਾਈ, ਮੈਂ ਤਾਂ ਉਹਦੇ ਬੰਨੀਓ ਵੀ ਉਹੀ ਗੱਲ ਮੈਂ ਬੁ- ਆਹ ਜ਼ੁਬਾਨ ਪਕਾਉਂਦਾ, ਜਿਹੜੀ ਕੁਲਦੀਪ ਸਿੰਘ ਨਾਲ ਜ਼ੁਬਾਨ ਕੀਤੀ ਸੀ, ਮੈਂ ਜ਼ੁਬਾਨ ਪਕਾਉਣ ਦਾ ਮਾਰਾ ਮੈਂ ਆਹ ਕੁਛ ਕਰਦਾ ਰਿਹਾ।
ਹਾਂ,
ਤੂੰ ਐਂ ਦੇਖ
ਹੈਂ।
ਹੂੰ।
ਚਾਚੀ, ਮੇਰੇ ਕੋਲ ਤਾਂ ਚੱਲ ਮੇਰਾ ਪਿਓ ਆ, ਮਾਂ, ਹਰਪ੍ਰੀਤ ਕੋਲ ਤਾਂ ਵਿਚਾਰੀ ਕੋਲ ਨਾ ਮਾਂ ਨਾ ਪਿਓ, ਆਪਣੀ ਮਾਸੀ ਕੋਲ ਪਲੀ ਆ ਵਿਚਾਰੀ ਹੈ, ਉਹਦੇ ਕੌਣ ਆ ਅੱਗੇ ਪਿੱਛੇ?
ਹਾਂ,
ਤੇ ਜੇ ਆਪਾਂ ਨਾ ਭਾਈ ਉਹਦਾ ਸਹਾਰਾ ਬਣੀਏ ਤੇ ਬਣੂ ਕੌਣ ਹੈ? ਆਪਾਂ
ਉਹੀ ਗੱਲ ਚ
ਤੂੰ ਐਂ ਦੇਖ ਲਾ ਵੀ ਕਹਿੰਦੇ ਹੁੰਦੇ ਆ ਨਾ ਵੀ ਬੰਦਾ ਜਦੋਂ ਮਾੜੀ ਕਰਦਾ ਕਿਸੇ ਦਾ ਹਨਾ, ਵੀ ਚੰਗਾ ਕਰਨ ਵਾਸਤੇ ਲੈ ਕੇ ਆਉਂਦੇ ਆ।
ਬੈਠੇ ਆ ਪਿੰਡ ਸਰਾਣੇ। ਹੂੰ
ਹੁਣ ਲੈ ਕੇ ਤਾਂ ਬਾਈ ਇਸ ਕਰਕੇ ਆਇਆ ਸੀ ਕੁਲਦੀਪ ਇਹਨੂੰ ਨੌਕਰਾਣੀ ਬਣਾ ਕੇ ਵੀ ਭਾਈ ਚੱਲ ਮੇਰੇ ਘਰ ਵਾਲੀ ਦੀ ਸੇਵਾ ਕਰੂਗੀ, ਬਿਮਾਰ ਰਹਿੰਦੀ ਆ ਉਹ।
ਹੂੰ ਸਹੀ ਗੱਲ ਹੈ, ਹਾਂ।
ਤੇ ਉਹਨੂੰ ਪਾ ਪਾ ਕੇ ਤਵੀਤ, ਪਾ ਪਾ ਕੇ ਤਵੀਤ, ਪਤਾ ਨਹੀਂ ਦੋਨਾਂ ਜਣਿਆਂ ਨੂੰ ਕੀ ਉਹਨਾਂ ਨੂੰ ਖੇ ਸਵਾਹ ਖਵਾ ਖਵਾ ਕੇ ਕਮਲੇ ਕਰਕੇ ਮਾਰੇ ਆ।
ਤੇ ਆ ਕੰਮੋਂ ਤੇ ਵੀ ਆਈ ਤੀ ਜੇ ਹੋਰ ਕਿਵੇਂ ਤੇ ਗਏ ਸੀ?
ਹਾਂ, ਇਹਦਾ ਕੁਝ ਪਤਾ ਹੀ ਨਹੀਂ ਸੀ ਲੱਗਿਆ, ਇਹਦੇ
ਯਾਰ।
ਹਾਂ।
ਕੋਈ ਗੱਲ ਚੇਤੇ ਅਹ, ਹੈ ਹੀ ਨਹੀਂ ਸੀਗੀ।
ਕਮਲ ਤਾਂ ਬਹੁਤ ਗਲਤ ਗੱਲ ਹੋ ਗਈ ਡੈਡੀ ਸੱਚੀ ਮੇਰੇ ਤੋਂ, ਮੈਂ ਤਾਂ ਕਈ ਵਾਰ ਬਹੁਤ ਪਛਤਾਉਣੀ ਆ ਵੀ ਮੈਂ ਕਿਉਂ ਭੇਜਿਆ ਉਹਨੂੰ।
ਆਹੀ ਤਾਂ ਪੁੱਤ ਮੈਨੂੰ ਆ ਮੈਨੂੰ ਐ ਸਮਝ ਨਹੀਂ ਲੱਗਦੀ ਵੀ ਜਿਹੜਾ ਬੰਦਾ ਸੱਚਾ ਹੁੰਦਾ ਹੈ ਉਹ ਹੀ ਸਾਰਿਆਂ ਦੇ ਸਾਹਮਣੇ ਐ ਝੂਠਾ ਤੇ ਮਾੜਾ ਕਿਉਂ ਪੈ ਜਾਂਦਾ ਤੇ ਕੱਲਾ ਕਿਉਂ ਰਹਿ ਜਾਂਦਾ।
ਹੂੰ ਮੈਂ ਮੈਂ ਤੈਨੂੰ ਗੱਲ ਦੱਸਾਂ ਬਾਈ, ਇਹ ਕਲਯੁਗ ਹੈ, ਠੀਕ ਆ? ਇੱਥੇ ਇੱਕ ਜਿਹਦੀ ਜੀਭ ਚੱਲਦੀ ਆ ਉਹਦੇ ਸੱਤ ਹਾਲ ਚੱਲਦੇ ਆ। ਬੋਲਣ ਵਾਲੇ ਜਿਹੜਾ ਚੁੱਪ ਕਰਕੇ ਬੈਠਾ ਉਹਦਾ ਪਹਿਰਾ ਨਹੀਂਗਾ ਹੈ।
ਆਪਾਂ ਸੱਚ ਤੇ ਰਹਿ ਜਾਂਦੇ ਆ ਨਾ ਬਾਈ, ਆਪਾਂ ਸੱਚ ਤੇ ਰਹਿ ਜਾਂਦੇ ਆ।
ਹਾਂ, ਆਪਾਂ ਸੱਚ ਤੇ ਰਹਿੰਦੇ ਆ।
ਪਤਾ ਨਹੀਂ ਹਰਪ੍ਰੀਤ ਦੇ ਢਿੱਡ 'ਚ ਕੀ ਆਉਂਦੀ ਹੋਊਗੀ, ਉਹ ਮੈਨੂੰ ਕਹਿੰਦੀ ਨਹੀਂ, ਪਰ ਸੋਚਦੀ ਤਾਂ ਹੋਊਗੀ ਵੀ ਲੈ ਕੇ ਤਾਂ ਮਨਿੰਦਰ ਹੀ ਆਈ ਸੀਗੀ ਜਵਾਕ।
ਉਹੀ ਤਾਂ ਗੱਲ ਆ ਪੁੱਤ, ਹੁਣ ਤੈਨੂੰ ਕਿਹੜਾ ਪਤਾ ਸੀ ਪੁੱਤ ਕੀ ਆ ਉਹਦੇ ਦਿਲ 'ਚ ਕੀ ਸੀ।
ਹੁਣ ਤਾਂ ਪੁੱਤ ਹਾਂ, ਹੁਣ ਤਾਂ ਕੁਛ ਸੋਚੀ ਜਾਵੇ, ਜਿਹੜਾ ਕੁਛ ਬਣਨਾ ਸੀ ਉਹ ਤਾਂ ਬਣ ਗਿਆ।
ਹਾਂ, ਹੁਣ ਤਾਂ ਪੁੱਤ ਗੱਲ ਆਇਆ ਵੀ ਆਪਾਂ ਮਾੜੇ ਵੱਜ ਗਏ ਆ, ਠੀਕ ਹੈ ਨਾ? ਚੰਗਾ ਕਰਦੇ ਕਰਦੇ ਆਪਾਂ ਮਾੜਾ ਕਰ ਬੈਠੇ ਆਂ ਉਹਦਾ। ਹੈਂ।
ਕੀ ਕਰੀਏ ਸੱਚੀ ਸਮਝ ਤੋਂ ਬਾਹਰ ਹੋ ਗਈ ਗੱਲ। ਆਪਾਂ ਤਾਂ ਐ ਸੋਚਿਆ ਸੀਗਾ ਵੀ ਜੇ ਸਾਰੀ ਸੱਚਾਈ ਸਾਹਮਣੇ ਆ ਜੂ ਤਾਂ ਸਾਰਾ ਕੁਝ ਠੀਕ ਹੋ ਜਾਊਗਾ।
ਬਥੇਰਾ ਲੋਕਾਂ ਨੇ ਆਏ ਮੈਨੂੰ ਆਹੀ ਉਂਗਲਾਂ ਲਾਉਣੀਆਂ, ਇਹ ਬਾਈ ਇਹਦੀ ਸੱਚਾਈ ਸਾਹਮਣੇ ਲੈ ਕੇ ਆਓ, ਇਹਦੀ ਸੱਚਾਈ ਸਾਹਮਣੇ ਲੈ ਕੇ ਆਓ। ਮੈਂ ਕਿਹਾ ਚੱਲ ਵੀ ਸਾਰੀ ਦੁਨੀਆ ਨੂੰ ਪਤਾ ਤਾਂ ਲੱਗੇ। ਮੈਂ ਤਾਂ ਉਹੀ ਸੋਚਿਆ ਸੀ, ਪਰ ਵਿਚਲੀ ਗੱਲ ਆ ਨਹੀਂ ਨਾ ਪਤਾ ਸੀ ਵੀ ਸਾਡੇ ਘਰ ਤੇ ਕਰੋਪੀ ਆ ਜੂਗੀ।
ਬੇਸ਼ਰਮ ਬੁੜੀ ਐ।
ਹੁਣ ਉਹੀ ਲੋਕ ਉਹੀ ਮੈਨੂੰ ਹੋਰ ਕੀ ਗੱਲਾਂ ਕਹਿਣਗੇ ਤੁਸੀਂ ਯਾਰ।
ਹਾਂ, ਕਾਂ ਕੁੱਤੇ ਨਹੀਂ ਖਾਂਦੇ ਗੱਲ ਨੂੰ, ਅਗਲਾ ਕਹਿੰਦਾ ਹੁਣ ਪਿੰਡ 'ਚ ਤਾਂ ਪਤਾ ਲੱਗਿਆ ਹੀ ਹੈ।
ਹਾਂ,
ਹੈ ਤੇ ਜਦੋਂ ਹੁਣ ਉਹ ਬਗਾਨਾ ਬੰਦਾ ਆਇਆ, ਉਹ ਫੇਰ ਵੀ ਤਾਂ ਪਤਾ ਲੱਗਿਆ ਭੈਣ ਭਰਾ ਨੂੰ, ਧੀ ਪੁੱਤ ਨੂੰ ਉਹਦੇ ਨੂੰ।
ਪਰ ਤੂੰ ਚਾਹ ਦੇਖ, ਆਪਾਂ ਚਾਹ ਪੀ ਕੇ ਮੇਰੀ ਗੱਲ, ਪਹਿਲਾਂ ਤਾਂ ਆਪਾਂ ਚੱਲੇ ਗਏ ਲਾਡੀ ਦਾ ਪਤਾ ਕਰਨ।
ਹਾਂ ਮੈਂ ਸੋਚਿਆ ਭੁੱਲ
ਹੈ, ਹਾਂ, ਉਹ ਉਹ ਪਤਾ ਕਰਕੇ ਤੇ ਫਿਰ ਆਪਾਂ ਕਰ ਗਏ ਪਤਾ ਕਾਲੇ ਦਾ ਆਹ ਪਤਾ ਸਤਾ ਹਨਾ।
ਪਿੰਡ 'ਚ ਬੁੜੀ ਪੁੱਛਦੇ ਆ ਕੌਣ ਆ। ਹਾਂ। ਹੂੰ।
ਆਪਾਂ ਬੈਠਣ ਵਾਸਤੇ ਨਹੀਂ, ਜਾ ਜਾ ਛੇਤੀ ਜਾ ਕੇ ਲੈ ਕੇ ਆ ਜਾ ਕੇ।
ਜੇ ਲਾਡੀ ਰਹੂਗਾ ਤੇਰੇ ਨਾਲ ਆਊਗਾ ਭਾਈ, ਤਾਂ ਫਿਰ ਤੁਸੀਂ ਰਲ ਕੇ ਕਾਲੇ ਨੂੰ ਵੀ ਭਾਲ ਲਓਗੇ।
ਲੈ, ਰਲ ਕੇ ਹੁਣ ਆਪਣਾ ਕਿਹੜਾ ਸਿੱਟਿਆ, ਆਪਣਾ ਜਵਾਈ ਹੈ ਕੋਈ, ਆਪਾਂ ਉਹ ਥੋੜੀ ਹੈਗਾ ਹੈ।
ਹਾਂ, ਉਹੀ ਤਾਂ ਹੈ ਵੀ ਰਲ ਕੇ ਉਹਨੂੰ ਭਾਲਾਂਗੇ ਤੇ ਚੱਲ ਤੁਹਾਡੇ ਘਰ ਦੀ ਸਾਂਭ ਸੰਭਾਲ, ਮੇਰੀ ਗੱਲ ਸੁਣ।
ਹਾਂ, ਵੀ ਕਿਹੜਾ ਜਵਾਕ ਘਰੇ ਆ ਜਾ, ਇੱਥੇ ਲਿਆਉਂਗਾ ਮੈਂ ਤਾਂ ਇੱਥੇ ਰਹਿ ਲੈ ਲੈ, ਮੇਰਾ ਆਹ ਸਾਰਾ ਕੁਝ ਇਸ ਦਾ ਤਾਂ ਹੈ।
ਸਹੀ ਗੱਲ। ਹਾਂ, ਪਸ਼ੂ ਢਾਂਡਿਆਂ ਦਾ ਭਾਈ ਘਰ ਦਾ ਫਿਕਰ ਨਾ ਕਰ, ਮੈਂ ਕਿਹੜਾ ਘਰੇ ਜਾਇਆ ਵਾਂ, ਆ ਕੇ ਤੇਰਾ ਸਾਂਭ ਸੰਭਾਲ ਸਾਰੇ ਘਰ ਦੀ ਕਰ ਦੂੰ। ਤੂੰ ਬੇਫਿਕਰ ਹੋ ਕੇ ਲੈ ਕੇ ਲਾਡੀ ਨੂੰ ਨਾਲ ਤੇ ਕਾਲੇ ਨੂੰ ਭਾਲੋ, ਠੀਕ ਹੈ ਨਾ? ਚੱਲ ਇੱਕ ਰਾਹ ਤਾਂ ਨਿਕਲਿਆਗਾ ਹੁਣ ਆਈ ਪ੍ਰਮਾਤਮਾ ਭਾਈ ਕੋਈ ਹੋਰ ਹੱਲ ਕਰੂਗਾ ਉਹਦਾ ਵੀ ਜਵਾਕ ਦਾ।
ਭਾਲਦੇ ਆ ਕਿਰਾ। ਔਰ ਗੱਲ ਜਦੋਂ ਐ ਚੇਤੇ ਆਉਂਦੀ ਹੈ ਨਾ, ਐ ਸੋਚਦਾ ਆ ਵੀ ਕਿਉਂ ਕੀਤਾ ਇਹ ਕੁਛ।
ਸਹੀ ਗੱਲ ਹੈ।
ਡੈਣ ਨੇ ਡੈਣ ਨੇ ਤਿੰਨ ਚਾਰ ਘਰ ਖਰਾਬ ਕਰਤੇ, ਪਰ ਉਹਦੇ ਕੋਈ ਐ ਪਛਤਾਵੇ ਵਾਲੀ ਗੱਲ ਨਹੀਂ ਵੀ ਮੈਂ ਗਲਤ ਕੀਤਾ ਜਾਂ ਨਾ।
ਨਾ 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 ਨਾ। ਪਹਿਲਾਂ ਪਹਿਲਾਂ ਵਾਲਾ ਘਰ ਵਾਲਾ ਤਾਂ ਇਹ ਆਪ ਮਾਰ ਕੇ ਆਈ, ਦੂਜੇ ਨੂੰ ਛੱਡਿਆ ਹੀ।
ਹੂੰ।
ਹੂੰ ਕੁਲਦੀਪ ਨੂੰ ਤੇ ਕੁਲਦੀਪ ਦੇ ਘਰ ਵਾਲੀ ਦੋਨਾਂ ਜਣਿਆਂ ਨੂੰ ਇਹਨੇ ਮਾਰਿਆ।
ਹਾਂ, ਚਾਰ ਖਤਮ ਕਰਤੇ।
ਠੀਕ ਹੈ, ਚਾਰ ਤਾਂ ਇਹ ਕਰਤੇ ਤੇ ਆ ਜਵਾਕ ਪੰਜ ਕਤਲ ਕਰਤੇ ਇਸ ਬੁੜੀ ਨੇ ਜੇ ਦੇਖਿਆ ਜਾਵੇ।
ਹਾਂ, ਪੰਜਵਾਂ ਜਵਾਕ ਆ। ਹਾਂ, ਸਹੀ ਗੱਲ,
ਤੇ ਆਪਾਂ ਉਹਨੂੰ ਚੁੱਪ ਕਰਕੇ ਛੱਡ ਨਾ। ਮੈਂ ਤਾਂ ਆਪ ਕਹਿੰਦਾ ਹੈਗਾ ਵੀ ਮੈਂ ਆਪ ਕਾ ਹੋਗਾ ਵੀ ਨ- ਸਜ਼ਾ ਕਰਾਉਂਗਾ, ਮੈਂ ਨਹੀਂ ਚੁੱਪ ਰਹਿੰਦਾ।
ਸਹੀ ਗੱਲ,
ਮੈਂ ਤੁਹਾਨੂੰ ਦੱਸਾਂ ਗੱਲ ਹੁਣ, ਮੈਂ ਤਾਂ ਬਸ ਇੱਕ ਗੱਲ ਮੇਰੇ ਜਿਹੜਾ ਮੇਰੇ ਦਿਮਾਗ ਤੇ ਬੋਝ ਆ, ਮੈਨੂੰ ਕਾਲਾ ਥਿਆ ਜੇ ਇੱਕ ਵਾਰੀ।
ਲੋੜ ਹੀ ਨਹੀਂ। ਹਾਂ, ਬਾਕੀ ਲਾਡੀ ਮਿਲ ਗਿਆ ਭਾਈ, ਲਾਡੀ ਨਾਲ ਗੱਲਬਾਤ ਕਰ ਲਈ ਵੀ ਭਾਈ ਹੁਣ ਦੇਖ ਅਸੀਂ ਤਾਂ ਕੋਈ ਮਾੜਾ ਨਹੀਂ ਕੀਤਾ ਤੁਹਾਡਾ, ਜਿਹੜਾ ਸੱਚ ਸਾਹਮਣੇ ਆਇਆ ਤੇਰੀ ਮਾਂ ਦਾ ਹੈ, ਤੇ ਵੀ ਭਾਈ ਅਸੀਂ ਤਾਂ ਸਜ਼ਾ ਦਵਾਵਾਂਗੇ, ਰਾਜੀ ਰਹਿ ਗੁੱਸੇ ਰਹਿ।
ਹੂੰ ਨਾ ਹੁਣ ਉਹ- ਉਹਨੇ ਤਾਂ ਉਹੀ ਗੱਲ ਆਪਾਂ ਨੂੰ ਕੀ ਉਹ ਕਰਨਾ ਗਾ।
ਹਾਂ,
ਹੁਣ ਆਈ ਤਾਂ ਸਮਝ ਨੀ ਲੱਗਦੀ। ਚਲੋ ਭਾਈ ਦੇਖਦੇ ਆ ਹੁਣ। ਬਾਈ ਆਹ ਸੱਚ ਤੂੰ ਹਰਮਨ ਨਾਲ ਪੁੱਤ ਗੱਲ ਕੀਤੀ ਸੀ, ਕੀ ਆਂਦੀ ਹਰਮਨ ਹੁਣ?
ਸੱਚੋ ਮੈਂ ਲਾਇਆ ਸੀਗਾ ਫੋਨ, ਪਰ ਤੁਹਾਨੂੰ ਚੱਕਿਆ ਨਹੀਂ।
ਹਾਂ
ਦੁਬਾਰੇ ਫੇਰ ਲਾ ਕੇ ਦੇਖਿਆ ਸੌਣ ਵੇਲੇ, ਤੇ ਉਹ ਕਹਿੰਦੀ ਮੈਂ ਬਿਜ਼ੀ ਬਾਹਲੀ ਆ, ਕਹਿੰਦੀ ਕੋਈ ਕੇਸ ਆਇਆ ਉਹਦੇ ਕੋਲ, ਕਹਿੰਦੀ ਮੈਂ ਘਰੇ ਹੀ ਆਉਂਗੀ ਹੱਥ ਨੇ।
ਹਾਂ, ਤੂੰ ਭਾਈ ਉਹਦੇ ਨਾਲ ਗੱਲਬਾਤ ਕਰਕੇ ਉਹਨੂੰ ਸਾਰੀ ਗੱਲ ਸਮਝਾ ਵੀ ਐਂ ਗੱਲ ਆ, ਹੁਣ ਅਸੀਂ ਕੀ ਕਿਵੇਂ ਕਰੀਏ ਕਹਿ ਹੈਂ।
ਹੂੰ ਸਹੀ ਗੱਲ ਆ।
ਮੈਂ ਵੀ ਆਖੂ
ਸਿਆਣੇ ਬੰਦੇ।
ਤੂੰ ਮਾੜਾ ਜਿਹਾ ਕਹਿ ਦੀ ਭੈਣੇ ਵੀ ਐਂ ਕਰਕੇ ਵੀ ਭਾਈ ਬਾਹਲੀ ਕਹਾਣੀ ਉਲਝ ਗਈ ਇਹਨਾਂ ਦੀ ਤਾਂ।
ਘਰੇ ਜਾ ਕੇ ਮੈਂ ਵੀ ਲਾਉਣੀ ਆ ਫੋਨ। ਹਾਂ, ਮੈਂ ਦੱਸੂ ਸਾਰਾ ਤੇ ਫਿਰ ਕੋਈ ਨਹੀਂ ਆ ਜੂਗੀ ਇੱਧਰ, ਗੱਲ ਕਰ ਲਊ ਕੋਈ ਨਾਲ।
ਹਾਂ, ਵੀ ਆਪਾਂ ਉਹਨੂੰ ਤਾਂ ਕਿਸੇ ਤਰੀਕੇ ਦੇ ਨਾਲ ਅੰਦਰ ਬੰਦ ਕਰੀਏ, ਉਹਨੂੰ ਤਾਂ ਦਾ- ਜੇਲ੍ਹ ਦੀਆਂ ਦਾਲਾਂ ਪਿਆਈਏ।
ਹਾਂ, ਸਹੀ ਗੱਲ ਹੈ ਜੀ, ਤੇਰਾ ਠੱਟ ਕਰ ਲਿਆ ਕੈ ਪਰਿਵਾਰਾਂ ਨੂੰ ਉਹਨੇ,
ਹਾਂ ਹਾਂ,
ਹਜੇ ਵੀ ਢਿੱਡ ਨਹੀਂ ਭਰਿਆ, ਉੱਥੋਂ ਲੁੱਟ ਲਿਆ ਉੱਥੋਂ ਲੁੱਟ ਲਿਆ ਕਰਕੇ ਹੁਣ ਆ ਕੇ ਆਪਦੇ ਜਵਾਕਾਂ ਤੇ ਵੀ ਬਣ ਗਈ ਉਹ ਤਾਂ।
ਉਹੀ ਤਾਂ ਗੱਲ ਆ। ਹੋਰ ਉਹਨੇ ਦੱਸ ਕੀ ਉਹ ਕਰਨਾ ਸੀਗਾ।
ਹਾਂ, ਸਹੀ ਗੱਲ ਹੈ।
ਰੱਬ ਤਾਂ ਦਿੰਦਾ ਹੀ ਹੈ, ਪਰ ਇਹੋ ਜਿਹਿਆਂ ਨੂੰ ਰੱਬ ਵੀ ਨਹੀਂ ਦਿੰਦਾ, ਉਹ ਵੀ ਨਹੀਂ ਉਹ ਕਰ।
ਨਾ ਰੱਬ ਦਾ ਸਮਾਂ ਸਾਥ ਦਿੰਦਾ।
ਤੂੰ ਵੀ ਪੁੱਤ ਚਾਹ ਚੂਹ ਪੀ ਲਾ।
ਬਸ ਡੈਡੀ ਮੈਂ ਪੀ ਲੈਣੀ, ਤੁਸੀਂ ਪੀਓ ਚਾਹ ਹਨਾ, ਮੈਂ ਤਾਂ ਠੰਡੀ ਕਰਕੇ ਪੀਓ। ਕੋਈ ਨਾ, ਚੱਲੀਏ ਬਸ ਆਪਣੇ ਟਾਈਮ ਕਰਕੇ ਛੇਤੀ ਲੱਭ ਲਗੇ ਬਸ ਆਪਾਂ ਸਾਰਿਆਂ ਨੂੰ।
ਨਹੀਂ ਨਹੀਂ ਪੁੱਤ, ਚੱਲਦੇ ਆ, ਕੋਈ ਗੱਲ ਨੀ, ਬੇਫਿਕਰ ਹੈ।
ਹਾਂ, ਬਸ ਮੈਂ ਕੂੜਾ ਇਕੱਠਾ ਨਾ ਕਰਦਾ ਕਿ ਕੱਲ ਨੂੰ ਕਰਦਾ?
ਤੂੰ
ਨਹੀਂ ਪੁੱਤ, ਕਾਸੇ ਦੀ
ਹਾਂ,
ਕੂੜੇ ਕਾੜੇ ਨੂੰ ਮੈਂ ਜਦੋਂ ਬੈਠੀ ਆ, ਮੈਂ ਆਪੇ ਕਰੂੰ ਕੰਮ ਸਾਰਾ, ਤੁਸੀਂ
ਲੋੜ ਨਹੀਂ ਕਾਸੇ। ਤੇ ਜਿਹਦੀ ਬਹੂ ਆ
ਹੁਣ ਚੱਲ ਠੀਕ।
ਇਹ ਫਿਕਰ ਨਾ ਕਰੋ।
ਜੂਗੀ ਉਹ ਉਹਨੂੰ ਕਹਿ ਦੀ ਮਾੜਾ ਜਿਹਾ ਚੰਗਾ।
ਆਹੋ, ਆਪੇ ਕਰਾ ਦੂੰ ਮੈਂ, ਜੇ ਕੋਈ ਮੈਥੋਂ ਨਾ ਹੋਇਆ ਸੱਦ ਲਿਆਉਂਗੀ ਕਿਸੇ ਨੂੰ ਮੈਂ ਆਪੇ।
ਹੂੰ, ਚਲੋ।
ਹੂੰ।
ਅੱਛਾ, ਠੀਕ ਹੈ, ਬਸ ਆ ਚੱਲੀਏ।
ਤੂੰ ਪੀ ਲੈ ਚਾਹ ਦੀ ਘੁੱਟ ਤੇ ਚਲੋ। ਹਾਂ
ਚੱਲ ਪੁੱਤ ਆਪਾਂ ਚੱਲ ਗਏ ਫਿਰ।
ਹਾਂ ਹਾਂ ਡੈਡੀ, ਚਲੋ।
ਹੋਰ ਕੀ ਹੈਗਾ।
ਚੱਲ ਹਾਂ, ਮੈਂ ਫਿਰ ਆਉਣੀ ਆ ਕਿਰਾ, ਮੈਂ ਜਾਇਆ ਮੈਂ ਮਾੜਾ ਜਿਹਾ ਘਰੇ।
ਹਾਂ ਹਾਂ, ਤੂੰ ਬਾਈ ਐਂ ਕਰੀ, ਮੇਰੀ ਗੱਲ ਸੁਣ, ਤੇਜੇ ਦੀ ਬਹੂ ਨੂੰ ਕਹਿ ਦੀ ਨਾਲ ਤਾਂ ਕਹਿ ਵੀ ਆਹ ਆਪਾਂ ਉਹ ਪੈਸੇ ਦੇ ਦਾਂਗੇ ਹਨਾ, ਤੇ ਸਾਰਾ ਮਾੜਾ ਜਿਹਾ ਆਹ ਕੁੰਜਦੇ ਆ ਹਨਾ।
ਕੋਈ ਨਾ ਕੋਈ ਨਾ ਕੋਈ ਨਾ ਕੋਈ ਨਾ, ਮੈਂ ਕਰਵਾ ਦੂੰ।
ਹਾਂ,
ਆ ਜਾ ਮਨਿੰਦਰ।
ਆਇਆ ਮਹਿੰਦਰ ਪੁੱਤ, ਚੱਲ ਗਏ।
ਚਲੋ ਚਲੋ ਡੈਡੀ, ਬਸ ਮੈਂ ਕਹਿੰਦੀ ਬਸ ਆਹ ਬਾਹਰ ਕੱਲਾ ਕੁੰਡਾ ਹੀ ਲਾ ਦਾਂਗੇ ਅੱਗੋਂ ਹਨਾ।
ਕੁੰਡਾ ਲਾ ਜਾਂ, ਕੁਛ ਨਹੀਂ ਇਹਨਾਂ ਤਾਂ ਆਉਣੇ ਆ ਜੀ ਬੰਦ।
ਬਸ ਆ ਚਲੋ। ਹਾਂ ਹਾਂ।
ਰੱਬਾ, ਆਹ ਵੀ ਦਿਨ ਦੇਖਣੇ ਸੀ ਮੈਂ। ਮੇਰਾ ਹੱਸਦਾ ਵਸਦਾ ਪਰਿਵਾਰ ਸੀ, ਸਾਰਾ ਖੇਰੂ ਖੇਰੂ ਹੋ ਗਿਆ। ਹੁਣ ਇਸ ਚੰਡਾਲਣੀ ਦੇ ਵੱਸ ਪੈ ਗਈ ਮੈਂ, ਆਪਦੀਆਂ ਮਨਮਾਨੀਆਂ ਕਰਦੀ ਹੈ ਮੇਰੇ ਨਾਲ।
ਮੈਂ ਮੇਰੀ ਹੀ ਗਲਤੀਆਂ ਸੀ ਸਾਰੀਆਂ। ਜੇ ਮੈਂ ਮਨਿੰਦਰ ਨੂੰ ਆਪਦੀ ਧੀ ਬਣਾ ਕੇ ਰੱਖਦੀ ਤਾਂ ਅੱਜ ਨੂੰ ਆਹ ਦਿਨ ਨਾ ਦੇਖਣੇ ਪੈਂਦੇ। ਹੁਣ ਮੈਂ ਕੁਛ ਵੀ ਕਹਿ ਲੈਂਦੀ ਸੀ, ਪਰ ਉਹ ਫੇਰ ਵੀ ਮੇਰੇ ਤੇ ਤਰਸ ਕਰਦੀ ਸੀ। ਮੇਰਾ ਪੋਤਾ ਸੀ ਇਸ ਘਰ 'ਚ, ਮੇਰੀਆਂ ਪੋਤੀਆਂ ਸੀ। ਹੁਣ ਤਾਂ ਮੇਰੇ ਕੋਲੇ ਕੁਛ ਵੀ ਨਹੀਂ ਰਿਹਾ। ਨਹੀਂ ਸਿੰਦਰੇ, ਤੂੰ ਆਪਦੇ ਘਰ ਨੂੰ ਆਏਂ ਉੱਜੜਨ ਨਹੀਂ ਦੇਣਾ। ਮੈਂ ਮਨਿੰਦਰ ਨੂੰ ਲੈ ਕੇ ਆਊਂ, ਆਪਦੇ ਪੋਤੇ ਪੋਤਿਆਂ ਨੂੰ ਇਸ ਘਰ 'ਚ ਦੁਬਾਰਾ ਲੈ ਕੇ ਆਊਂ। ਮੈਂ ਆਪਦੀਆਂ ਸਾਰੀਆਂ ਗਲਤੀਆਂ ਦੀ ਪੈਰ ਫੜ ਕੇ ਉਹ ਤੋਂ ਮਾਫੀ ਮੰਗ ਲਊ। ਮੈਨੂੰ ਪਤਾ ਹੈ ਮਨਿੰਦਰ ਕਾਲੇ ਕੇ ਘਰੇ ਹੋਣੀ ਹੈ, ਮੈਂ ਉੱਥੋਂ ਨੂੰ ਲੈ ਕੇ ਆਉਣੀ ਆ ਜਾ ਕੇ। ਮੇਰਾ ਘਰ ਫੇਰ ਤੋਂ ਹੱਸਦਾ ਵਸਦਾ ਹੋ ਜੂ।
ਕਿੰਨਾ ਗੰਦ ਆ ਅੰਦਰ, ਇੱਥੇ ਵੀ ਸਾਫ਼ ਸਫਾਈ ਕਰਵਾਉਣ ਵਾਲੀ ਪਈ ਹੈ। ਮੰਮੀ ਦਾ ਫੋਨ। ਹੈਲੋ।
ਹਾਂ ਪੁੱਤ, ਕਿਵੇਂ ਹੈ ਬੁਲਬੁਲ?
ਵਧੀਆ ਵਧੀਆ, ਤੁਸੀਂ ਦੱਸੋ ਕਿਵੇਂ ਹੋ?
ਹਾਂ ਠੀਕ ਹੈ। ਮੈਂ ਤਾਂ ਕੀ ਕਰੀ ਜਾਂਦੀ ਸੀ?
ਕੁਛ ਨਹੀਂ, ਮੈਂ ਤਾਂ ਕੌਫੀ ਪੀ ਜਾਂਦੀ ਸੀਗੀ। ਦੱਸੋ ਕਿਵੇਂ ਫੋਨ ਕਰਿਆ?
ਅੱਛਾ, ਫੋਨ ਕੀ ਕਰਿਆ, ਮੈਂ ਤੈਨੂੰ ਖੁਸ਼ਖਬਰੀ ਹੋਰ ਦੱਸ ਦੂੰਗੀ।
ਖੁਸ਼ਖਬਰੀ?
ਲਾਡੀ, ਹਾਂ ਲਾਡੀ, ਉਹ ਨੀ ਜਿਹੜੀ ਬੁੜੀ ਜਿਹੜੀ ਆਪਾਂ ਤਿਆਰ ਕਰੀ ਹੈ ਇਹਨੂੰ ਮਾਰਨ ਵਾਸਤੇ,
ਹਾਂ ਹਾਂ।
ਉਹਦੇ ਕੋਲ ਵਗ ਗਿਆ।
ਉਹਦੇ ਕੋਲ ਵਗ ਗਿਆ? ਕੀ ਮਤਲਬ ਹੈ ਤੁਹਾਡਾ, ਕਿਵੇਂ ਵਗ ਗਿਆ ਉਹਦੇ ਕੋਲ?
ਹਾਂ, ਮੈਨੂੰ ਨਹੀਂ ਪਤਾ, ਉਹ ਦੱਸ ਕੇ ਗਈ ਹੈ ਸਾਰਾ।
ਅੱਛਾ, ਇੱਕ ਤਾਂ ਗਾਂ ਨੀ ਰਿੰਗਣੋਂ ਹਟਦੀ ਹੈਗੀ, ਪਤਾ ਨਹੀਂ ਦੱਸ ਇਹਨੂੰ ਕੀ ਪ੍ਰੋਬਲਮ ਆ। ਉਹ ਮੈਂ ਤਾਂ ਨਾ ਡੰਗਰ ਵੇਚ ਹੀ ਦੇਣੇ ਆ ਸੱਚੀ, ਬਾਹਲਾ ਦੁਖੀ ਕਰਿਆ ਹੋਇਆ ਇਹਨਾਂ ਨੇ। ਹੁਣ ਕੱਖ ਪਾ ਕੇ ਤਾਂ ਹਟੀ ਆ।
ਮੈਂ ਕੀ ਕਰਨਾ ਹੈ? ਮੈਂ ਕੀ ਕਰਾਉਣਾ ਡੰਗਰਾਂ ਤੋਂ, ਵੇਚ ਦੀ, ਨਹੀਂ ਕੋਈ ਕੰਮ ਵਾਲੀ ਲਾ ਲਈ, ਆਪੇ ਸਾਂਭੀ ਜਾਊ।
ਤੂੰ ਮੈਨੂੰ ਐ ਦੱਸ ਵੀ ਉਹਦੇ ਕੋਲ ਕੀ ਕਰਨ ਗਿਆ? ਉਹਨੂੰ ਕਿਤੇ ਆਪਣੇ ਪਲਾਨ ਬਾਰੇ ਪਤਾ ਤਾਂ ਨਹੀਂ ਲੱਗ ਗਿਆ?
ਨਹੀਂ ਨਹੀਂ, ਇਹ ਗੱਲ ਘਬਰਾ ਨਾ। ਉਹ ਤਾਂ ਗਿਆ, ਕਹਿੰਦਾ ਮੈਂ ਹੁਣ ਆਪਦੇ ਘਰੇ ਨਹੀਂ ਜਾਂਦਾ। ਕਹਿੰਦਾ ਮੇਰੀ ਮਾਂ ਨੇ ਇੰਨੇ ਕਤਲ ਕੀਤੇ, ਇੰਨੇ ਵਿਆਹ ਕਰਾਏ, ਇੰਨਾ ਜਲੂਸ, ਸਾਰੀ ਏ ਟੂ ਜ਼ੈਡ ਜਿਹੜੀ ਗੱਲ ਇੱਥੇ ਹੋਈ ਆਪਣੇ ਸਾਹਮਣੇ ਸਾਰਾ ਕੁਝ ਦੱਸਤਾ ਉਹਨੂੰ।
ਹਾਂ। ਅੱਛਾ, ਤਾਂ ਮਤਲਬ ਹੁਣ ਉਹਦੇ ਕੋਲ ਹੀ ਰਹੂਗਾ, ਇੱਥੇ ਨਹੀਂ ਆਉਂਦਾ ਲਾਡੀ।
ਹਾਂ ਹਾਂ, ਕਹਿੰਦੀ ਰੋਂਦਾ ਸੀ ਬੁਲਾਈ ਜਾ ਕੇ ਕਹਿੰਦੀ।
ਓਕੇ, ਤਾਂ ਆ ਕਹਾਣੀ ਆ ਸਾਰੀ।
ਹਾਂ, ਤੇ
ਹੁਣ ਫਿਰ ਮਾਂ ਦੇਰੀ ਕਾਹਦੀ ਐ? ਉਹਨੂੰ ਕਹਿ ਤਾਂ ਸਹੀ ਵੀ ਪੈਸੇ ਤੈਨੂੰ ਬਥੇਰੇ ਮਿਲ ਜਾਣੇ ਆ, ਕੰਮ ਤਮਾਮ ਕਰ ਦੇ ਬਸ ਲਾਡੀ ਦਾ।
ਮੈਂ ਤੈਨੂੰ ਇਹੀ ਪੁੱਛਣ ਵਾਸਤੇ ਫੋਨ ਲਾਇਆ ਧੀਏ ਵੀ ਗੱਲ ਸੁਣ, ਉਹਨੂੰ ਹੁਣ ਮਾਰਨਾ ਤਾਂ ਜਿਉਂਦਾ ਛੱਡ ਦਈਏ?
ਤੇਰਾ ਦਿਮਾਗ ਠੀਕ ਹੈ ਮਾਂ? ਜੇ ਤਾਂ ਉਹਨੂੰ ਜਿਉਂਦਾ ਛੱਡਤਾ ਨਾ, ਫਿਰ ਨਹੀਂ ਮੇਰੇ ਹੱਥ ਇਹ ਜ਼ਮੀਨ ਜਾਇਦਾਦ ਆਉਣੀ, ਸਮਝ ਆ ਗਈ ਨਾ?
ਉਹਨੂੰ ਕਹਿ ਦੇ ਵੀ ਜਿੰਨੇ ਪੈਸਿਆਂ ਦੀ ਲੋੜ ਹੈ ਨਾ, ਉਨੇ ਪੈਸੇ ਦੇ ਦਾਂਗੇ, ਬਸ ਇੱਕ ਵਾਰੀ ਨਾ ਲਾਡੀ ਨੂੰ ਜ਼ਹਿਰ ਦੇ ਕੇ ਮਾਰ ਦੇ, ਕਾਲਜੇ ਨੂੰ ਠੰਡ ਪੈ ਜੂ।
ਗੱਲ ਸੁਣ ਮੇਰੀ, ਦੇਖ ਕਾਗਜ਼ ਪੱਤਰ ਤਿਆਰ ਕਰਾਈ ਜਾਂਦਾ ਰਾਜਪਾਲ, ਜ਼ਮੀਨ ਵੀ ਤੇਰੇ ਨਾਂ ਹੋ ਜੂ, ਘਰ ਵੀ ਤੇਰੇ ਨਾਂ ਹੋ ਜੂ, ਉਹ ਤਾਂ ਮਰਿਆ ਆਪੀ ਹੈ।
ਕਾਹਦਾ ਮਰਿਆ ਮਾਂ? ਇਹੋ ਜਿਹੇ ਨੂੰ ਜਦੋਂ ਪਤਾ ਲੱਗ ਗਿਆ ਨਾ ਵੀ ਇਸ ਘਰ ਤੇ ਮੈਂ ਰਾਜ ਕਰਨਾ ਚਾਹੁੰਦੀ ਆ, ਤੈਨੂੰ ਪਤਾ ਹੀ ਇਹਦੀ ਅਣਖ ਦਾ, ਕਿਹੋ ਜਿਹੇ ਸੁਭਾਅ ਵਾਲਾ ਇਹ।
ਜਾਂਦੀ ਹੈ ਫਿਰ ਤੂੰ ਦੱਸ ਵੀ ਮੈਂ ਉਹਨੂੰ ਕਹਿ ਦੂੰ ਭਾਈ ਇਹਨੂੰ ਮਾਰ ਦੇ।
ਹਾਂ, ਇਹੀ ਇੱਕੋ ਇੱਕ ਹੱਲ ਹੈ, ਹੁਣ ਕਹਿੰਦੇ ਜ਼ਹਿਰ ਦੇ ਕੇ ਮਾਰ ਦੇ। ਹੁਣ ਦੇਖ, ਇਹਦੇ ਕੋਲ ਨਾ ਤਾਂ ਲਾਡੀ ਨੇ ਇੱਥੇ ਆਉਣਾ ਹੈ, ਠੀਕ ਹੈ, ਰਹੂਗਾ ਉਹੀ ਜਨਾਨੀ ਕੋਲ, ਠੀਕ ਹੈ, ਰੋਟੀ ਪਾਣੀ ਉੱਥੇ ਹੀ ਖਾਊਗਾ, ਫਿਰ ਤਾਂ ਕੰਮ ਆਪਣਾ ਬਿਲਕੁਲ ਆਸਾਨ ਹੈ।
ਹਾਂ, ਉੱਥੇ ਰਹੂ। ਹਾਂ ਹਾਂ, ਇਹ ਤਾਂ ਗੱਲ ਠੀਕ ਹੈ। ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਅਸੀਂ ਤੇ ਮੈਂ ਕਿਹਾ ਰਾਜਪਾਲ ਨੂੰ ਆਈ ਕਿਹਾ ਸੀ, ਮੈਂ ਕਿਹਾ ਤਾਂ ਮਰਿਆ ਆਪੀ ਪਿਆ, ਮੈਂ ਕਿਹਾ ਮਾਰੀ ਜਾਊਗਾ, ਛਿੰਦਰਪਾਲ ਉਦੋਂ ਮਰ ਜੂਗੀ, ਇਹ ਉਦੋਂ ਮਰ ਜੂਗਾ, ਮੈਂ ਕਿਹਾ ਤੇ ਮਹਿੰਦਰ ਜਾਊਗਾ ਆਪਦੇ ਪੇਕਿਆਂ ਦੇ।
ਤੁਹਾਨੂੰ ਉਹ ਆਂਟੀ ਦਾ ਫੋਨ ਆਇਆ ਸੀ? ਆਂਟੀ ਦਾ ਫੋਨ ਆਇਆ ਸੀ?
ਉਹ ਆ ਕੇ ਗਈ ਸੀ ਮੇਰੇ ਕੋਲੇ, ਰੁਪਈਏ ਮੰਗਦੀ ਸੀ।
ਅੱਛਾ।
ਹਾਂ,
ਰੁਪਈਏ ਦੱਸ, ਇਹਨੂੰ ਰੁਪਈਏ ਦੀ ਪੈ ਜਾਂਦੀ ਆ ਵੀ ਦੱਸ ਕੰਮ ਤਾਂ ਕਰਦੇ, ਸ਼ਰਮ ਹੀ ਨਹੀਂ ਆਉਂਦੀ ਹੈਗੀ, ਕੰਮ ਕਰਦੀਆਂ ਨਹੀਂ ਹੈਗੇ, ਪਹਿਲੇ ਕਹਿ ਦੇਣਗੇ ਰੁਪਈਆ, ਦਸ ਰੁਪਈਏ ਦੇ ਦਿਓ ਇਹਨਾਂ ਨੂੰ।
ਉਹ ਪਤਾ ਕੀ ਕਹਿੰਦੀ ਐ ਫਿਰ, ਕਹਿੰਦੀ ਮੈਂ ਇਹ ਛੱਡ ਕੇ ਜਾਣਾ ਪਿੰਡ, ਕਹਿੰਦੀ ਲੋਕ ਐਂ ਕਹਿਣਗੇ ਵੀ ਇਹ ਮੁੰਡਾ ਇਹਦੇ ਕੋਲ ਕਿਉਂ ਰਹਿੰਦਾ, ਤੇ ਕਹਿੰਦੀ ਮੈਂ ਤਾਂ ਹੁਣ ਇੱਥੋਂ ਦੋ ਦਿਨ ਹੈ, ਕਹਿੰਦੀ ਮੇਰੇ ਕੋਲ ਤਾਂ ਮੈਂ ਭੱਜੂਗੀ ਕਹਿੰਦੀ।
ਲੈ ਕੋਈ ਨਾ, ਕਹਦੇ ਭਾਜੀ, ਪਰ ਸਾਡਾ ਕੰਮ ਤਾਂ ਕਰ ਜਾ, ਤਾਂ ਹੀ ਲੱਖ ਦੋ ਲੱਖ ਰੁਪਏ ਹੋਰ ਦੇਵਾਂਗੇ, ਐਡੀ ਦੱਸ ਕੀ ਕਾਹਲੀ ਆ।
ਉਹਦੀ ਗੱਲ ਹੋਰ ਸੁਣ ਲਾ ਤੂੰ, ਕਹਿੰਦੀ ਜੇ ਮੇਰੇ ਨਾ ਪੈਸੇ ਦਿੱਤੇ ਅਕੇ ਮੈਂ ਤਾਂ ਉਹਨਾਂ ਨੂੰ ਦੱਸ ਦੂੰਗੀ ਵੀ ਇਹਨਾਂ ਨੇ ਰੁਪਈਏ ਦੇ ਕੇ ਲਾਡੀ ਨੂੰ ਮਰਵਾਉਂਦੇ ਐ, ਦੇਖ ਗੱਲਾਂ ਕਰਦੀ।
ਦੱਸ, ਇੱਕ ਤਾਂ ਇਹ ਨਵੀਂ ਪ੍ਰੋਬਲਮ ਸ਼ੁਰੂ ਹੋ ਗਈ। ਦੱਸ, ਸਾਰਾ ਕੁਛ ਨਾ ਮਸਾਂ ਮਸਾਂ ਠੀਕ ਹੋਇਆ ਸੀ।
ਹਾਂ,
ਇਹ ਜਨਾਨੀਆਂ ਹੁੰਦੀ ਹੀ ਇਹੋ ਜਿਹੀਆਂ ਨੇ, ਕਿਸੇ ਦੀ ਮਿੱਤ ਨਹੀਂ ਹੁੰਦੀਆਂ ਹੈਗੀਆਂ ਇਹ।
ਮੈਂ ਤਾਂ ਕਹਤਾ ਜਾ ਲੈ ਦੇ, ਮੈਂ ਕਿਹਾ ਨਾ ਹੈ ਤੂੰ ਸਾਡਾ ਨਾਂ ਕੀ ਲਵੇਂਗੀ?
ਹਾਂ,
ਮੈਂ ਤਾਂ ਅਸੀਂ ਤਾਂ ਕਹਿੰਦਾ ਵੀ ਅਸੀਂ ਇਹਨੂੰ ਜਾਣਦੇ ਨਹੀਂ ਕਰਦੇ ਨਹੀਂ, ਕੀ ਤਾਂ ਕੌਣ।
ਨਾਮ ਕਿਹਦੇ ਕੋਲ ਲਊਗੀ, ਮੈਨੂੰ ਤਾਂ ਐ ਨਹੀਂ ਸਮਝ ਆਉਂਦੀ ਹੈਗੀ। ਦੱਸ, ਲਾਡੀ ਤਾਂ ਆਪ ਧੱਕੇ ਖਾ ਰਿਹਾ ਉਹਦੇ ਕੋਲ ਹੈ।
ਹਾਂ, ਮੈਂ ਕਿਹਾ ਕਿਤੇ ਤੂੰ ਆਪਦੇ ਚੌਂਟੇ ਨਾ ਚੁਕਾ ਲਈ ਲਾਡੀ ਤੋਂ ਪਹਿਲਾਂ ਪਹਿਲਾਂ, ਮੈਂ ਕਿਹਾ।
ਹਾਂ, ਰਹਿ ਗਈ ਸ਼ਿੰਦਰਪਾਲ, ਉਹਨੂੰ ਧੱਕੇ ਮਾਰ ਕੇ ਬਾਹਰ ਕੱਢ ਦੇਣਾ। ਕਿਹਦੇ ਕੋਲ ਜਾ ਕੇ ਦੱਸੂਗੀ? ਕਿਹਦੇ ਜਾ ਕੇ ਦੱਸ ਦੇ, ਦਿਮਾਗ ਨਾ ਖਰਾਬ ਕਰ।
ਹਾਂ, ਮੈਂ ਤਾਂ ਝਾੜਤੀ ਸੀ, ਮੈਂ ਕਿਹਾ ਦੱਸ ਦੇ ਜੇ ਦੱਸਣਾ ਤਾਂ, ਜੇ ਤਾਂ ਤੂੰ ਰੁਪਈਏ ਲੈਣੇ ਚੁੱਪ ਕਰਕੇ, ਮੈਂ ਕਿਹਾ ਦੋ ਦਿਨਾਂ 'ਚ ਆਹ ਕੰਮ ਕਰ ਦੇ, ਉਧਰੋਂ ਸਾਡਾ ਕੰਮ ਹੋ ਜਾਊਗਾ।
ਹਾਂ ਹਾਂ।
ਰਾਜਪਾਲ ਕਹਿੰਦਾ ਮੈਂ ਕਾਗਜ਼ ਪੱਤਰ ਸਾਰੇ ਤਿਆਰ ਕਰੀ ਜਾਂਦਾ, ਅਸੀਂ ਨਾਲ ਲਵਾ ਲਾਂਗੇ, ਤੈਨੂੰ ਤੇਰੇ ਰੁਪਈਏ ਮਿਲ ਜਾਣਗੇ।
ਹੂੰ, ਚੱਲ ਗੱਲ ਕਰਕੇ ਦੇਖ ਲੈ ਕਹਿੰਦੀ ਕੀ ਹੈ ਇਹ। ਕਹਿੰਦੇ ਜੇ ਤਾਂ ਤੈਨੂੰ ਪੂਰੇ ਪੈਸੇ ਚਾਹੀਦੇ ਨੇ, ਸਾਡਾ ਕੰਮ ਕਰ ਦੇ, ਠੀਕ ਹੈ, ਨਹੀਂ ਤਾਂ ਸਤਿ ਸ਼੍ਰੀ ਅਕਾਲ ਹੈ।
ਹਾਂ ਚੱਲ ਕੋਈ ਨਾ, ਇਹ ਤਾਂ ਗੱਲ ਕਰ ਲਈ ਅਸੀਂ ਉਹਦੇ ਨਾਲ ਵੀ, ਦੋ ਦਿਨ ਹੋਏ ਆ। ਤੇ ਚੱਲ ਇਹ ਕੀ ਕਰੀ ਜਾਂਦੀ ਹੈ ਸ਼ਿੰਦਰੋ?
ਪਤਾ ਨਹੀਂ ਕਿੱਥੇ ਧੱਕੇ ਖਾ ਰਹੀ ਹੈ, ਕੀ ਕਰ ਰਹੀ ਹੈ, ਸਮਝ ਹੀ ਨਹੀਂ ਆ ਰਹੀ ਹੈਗੀ।
ਅੱਛਾ
ਮੈਂ ਤਾਂ ਇਹਨੂੰ ਕਿਚਨ 'ਚ ਭੇਜਿਆ ਸੀਗਾ, ਆ ਹੁਣ ਆਹ ਦੇਖ ਲੈ, ਮੈਂ ਸਟੋਰ ਰੂਮ 'ਚ ਆਈ ਸੀਗੀ, ਇੰਨਾ ਗੰਦ ਪਾਇਆ ਹੋਇਆ। ਜਦੋਂ ਇਹ ਇਸ ਘਰ ਦੀ ਮਾਲਕਣ ਸੀ ਨਾ, ਮੈਨੂੰ ਐ ਸੀਗਾ ਵੀ ਸਾਰੇ ਕਮਰੇ ਸਾਫ਼ ਕਰਾਉਂਦੀ ਹੋਊਗੀ। ਇੰਨੇ ਚਿਰਾਂ ਬਾਅਦ ਆ ਖੋਲਿਆ, ਆ ਦੇਖ ਲੈ ਇੰਨੀ ਮਿੱਟੀ ਭਰੀ ਹੋਈ ਹੈ, ਨੀਰਾ ਮਿੱਟੀ।
ਹਾਂ, ਅੱਛਾ ਦੇਖ ਲੈ, ਇਹਨੂੰ ਕੀ ਲੋੜ ਸੀ? ਇਹ ਤਾਂ ਮਾਸੀ ਟੋਟੋ ਆਪਦੀ ਟੌਰ ਬਣਾਉਂਦੀ ਰਹਿੰਦੀ ਸੀ, ਮੈਂ ਮਾਲਕਣ ਮੈਂ ਮਾਲਕਣ ਐ ਕਰਦੀ ਸੀ ਚੌੜੀ ਹੋ ਹੋ ਕੇ। ਹੁਣ ਪਤਾ ਲੱਗਦਾ ਨਾ।
ਉਹ ਚੱਲ ਮਾਂ, ਇੱਥੇ ਹੀ ਐ, ਜਿੰਨੇ ਕੁ ਇਹਨੇ ਕਰਿਆ ਉਨੇ ਕੁ ਇਹਨੇ ਭੁਗਤ ਲਿਆ, ਹੁਣ ਇਹਨੂੰ ਪਤਾ ਲੱਗੂਗਾ।
ਹਾਂ,
ਰੋਂਦੀ ਐ ਹੁਣ ਕੰਧਾਂ 'ਚ ਟੱਕਰਾਂ ਮਾਰ ਮਾਰ ਕੇ। ਚੱਲ ਚੱਲ ਚੰਗਾ ਮਾਂ, ਮੈਂ ਹੋਰ ਕੌਫੀ ਬਣਾਵਾਂ, ਮੈਨੂੰ ਤਾਂ ਸਵਾਦ ਹੀ ਨਹੀਂ ਆਇਆ ਕੌਫੀ ਦਾ ਇਹ ਗੱਲ ਦੱਸ ਕੇ।
ਰੋਣ ਦੇ ਰੋਣ ਦੇ। ਹਾਂ, ਚੰਗਾ
ਚਲੋ ਉਹਦੇ ਨਾਲ ਗੱਲ ਕਰ ਲਈ ਕੇਰਾ, ਕਹਿੰਦੀ ਕੀ ਆ ਉਹ?
ਚੰਗਾ, ਹਾਂ, ਠੀਕ ਹੈ ਠੀਕ ਹੈ, ਚੰਗਾ ਚੰਗਾ, ਠੀਕ ਹੈ।
ਠੀਕ ਆ।